ਕਿਹੜੀਆਂ ਜਿਹੜੀਆਂ ਗੱਲਾਂ ਹੈਗੀਆਂ ਮੇਨ ਜਿੱਥੇ ਫਾਰਮਰ ਗਲਤੀਆਂ ਕਰ ਜਾਂਦਾ ਤੇ ਦੁੱਧ ਨਾ ਵਧਣ ਦਾ ਕੀ ਕਾਰਨ ਹੁੰਦਾ? ਕਿ ਕਦੇ ਹੋ ਹੀ ਨਹੀਂ ਸਕਦਾ ਕਿ ਜਿਹੜੀ ਦਸ ਕਿਲੋ ਵਾਲੇ ਰਿਕਾਰਡ ਵਾਲੀ ਹੈਗੀ ਉਹ ਪੰਦਰਾਂ ਕਿਲੋ ਜਾਊਗੀ।
ਸੀਮਨ ਹੀ ਚੰਗਾ ਨਹੀਂ ਭਰਾਇਆ ਤਾਂ ਤੁਸੀਂ ਪਸ਼ੂ ਤੋਂ ਦੁੱਧ ਦੀ ਉਮੀਦ ਨਹੀਂ ਕਰ ਸਕਦੇ।
ਇਸ ਚੀਜ਼ 'ਚ ਬੜੀ ਕਨਫਿਊਜ਼ਨ ਹੈ ਵੀ ਮੈਂ ਘਰੇ ਫੀਡ ਤਿਆਰ ਕਰਾਂ ਜਾਂ ਮੈਂ ਨਾ ਮੱਥਾ ਮਾਰਾਂ, ਬਣੀ ਬਣਾਈ ਫੀਡ ਹੈ ਮਾਰਕੀਟ 'ਚੋਂ ਲਿਆਵਾਂ ਤੇ ਉਹ ਪਾ ਦਿਆਂ।
ਮਾਰਕੀਟ ਤੋਂ ਲਿਆਵਾਂ। ਇਹ ਇੱਕ ਇੱਕ ਚੀਜ਼ ਹੈ। ਹੁਣ ਇਹ ਬਣਾਤੀ ਇੱਕ ਖੁਰਾਕ, ਚਾਰਾ ਕੀ ਦੇ ਰਹੇ ਹੋ? ਇਹ ਤਾਂ ਫੀਡ ਹੈ, ਫੀਡ ਨੇ ਇਕੱਲੀ ਦੁੱਧ ਨਹੀਂ ਵਧਾ ਦੇਣਾ। ਹਰੇਕ ਫੀਡ ਨੂੰ ਤਿਆਰ ਕਰਨ ਦੀ ਅਲੱਗ-ਅਲੱਗ ਰੇਸ਼ੋ ਹੁੰਦੀ ਹੈ ਕੰਪਨੀ ਦੀ।
ਗਰੋਥ ਕਿੰਨੇ ਚਿਰ 'ਚ ਪਤਾ ਚੱਲਦੀ ਹੈ?
ਗਰੋਥ ਦਾਲ ਨਾਲ ਰੋਟੀ ਖਾਣੀ ਹੈ, ਕਈ ਸੁੱਕੀ ਬੁਰਕੀ ਤੋੜ ਕੇ ਖਾ ਲੈਂਦੇ, ਕਈ ਚੂਰੀ ਬਣਾ ਕੇ ਭਿਓ ਕੇ ਖਾ ਲੈਂਦੇ ਆ। ਉਹ ਤਾਂ ਖਾਣ ਦਾ ਤਰੀਕਾ ਹੈ ਨਾ, ਸਾਨੂੰ ਕਿਸ ਤਰੀਕੇ ਨਾਲ ਪਸੰਦ ਹੈ ਉਹੀ ਸਾਨੂੰ ਪਸ਼ੂ ਦੇਖਣਾ ਪਊਗਾ, ਉਹਨੂੰ ਕੀ ਪਸੰਦ ਹੈ।
ਕਿਹੜੀਆਂ ਚੀਜ਼ਾਂ ਜਿਹੜੇ ਡੱਬੇ ਦੇਖ ਕੇ ਦੇਖ ਸਕਦਾ ਵੀ ਆਹ ਮਿਨਰਲ ਮਿਕਸਚਰ ਮੇਰੇ ਲਈ ਵਧੀਆ ਹੈ, ਕੋਈ ਇਹੋ ਜਿਹੀਆਂ ਕੁਛ ਚੀਜ਼ਾਂ ਹੈ?
ਵੀ ਜਦੋਂ ਪਸ਼ੂ ਥੋੜ੍ਹਾ ਜਿਹਾ ਵੀ ਸਾਨੂੰ ਲੱਗਦਾ ਵੀ ਮਾੜਾ ਮੋਟਾ ਹਿੱਲ ਗਿਆ ਜਾਂ ਮਾੜਾ ਮੋਟਾ ਤੁਹਾਨੂੰ ਹਰਕਤ ਦਿਖਾਇਆ, ਅਸੀਂ ਚੱਕਿਆ, ਚੱਕ ਕੇ ਐਂਟੀਬਾਇਓਟਿਕ ਠੋਕਤੇ, ਅਸੀਂ ਕਿਹਾ ਚਲੋ ਜੀ ਇਲਾਜ ਕਰ ਲੈਂਦੇ ਹਾਂ, ਟਰੀਟਮੈਂਟ ਕਰ ਲਈਏ, ਟਰੀਟਮੈਂਟ ਹੋਊਗਾ। ਜਾਦੂ ਟੂਣੇ ਵਾਲਾ ਟਾਈਮ ਤਾਂ ਨਹੀਂ ਰਿਹਾ ਤੇ ਕੋਈ ਚੀਜ਼ ਪਸ਼ੂ ਦੇ ਪੇਟ 'ਚ ਖਿਲਾਈ ਸਿੱਟੀ ਤੇ ਉਹਨੇ ਚੱਕ ਕੇ ਬੂਸਟ ਕਰਤਾ, ਕੁਛ ਨਹੀਂ ਹੋਊਗਾ। ਦੁੱਧ ਵਧਾਉਣਾ ਕੋਈ ਉਹ ਨਹੀਂ ਹੈ ਵੀ ਅਸੀਂ ਜਿਵੇਂ ਬਟਨ ਦੱਬਿਆ, ਪੱਖਾ ਪਹਿਲਾਂ ਇੱਕ 'ਤੇ ਸੀ, ਉਹਦਾ ਰੈਗੂਲੇਟਰ ਘੁਮਾਇਆ, ਪੰਜ 'ਤੇ ਹੋ ਗਿਆ, ਸਪੀਡ ਵੱਧ ਗਈ, ਐਵੇਂ ਦਾ ਕੁਛ ਨਹੀਂ ਹੋਣਾ।
ਜੇ ਜੇ ਇਹੋ ਜਿਹੀਆਂ ਬਰੀਕੀਆਂ ਦੇਖਣੀਆਂ ਡੇਅਰੀ ਫਾਰਮ ਦੀਆਂ ਤਾਂ ਇਹ ਨਹੀਂ ਵੀ ਆਪਾਂ ਡੇਅਰੀ ਫਾਰਮ ਖੋਲ੍ਹਿਆ ਅਤੇ ਆਪ ਚਿੱਟੇ ਕੱਪੜੇ ਪਾ ਕੇ ਘਰੇ ਬੈਠੇ ਰਹੇ।
ਕਦੇ ਵੀ ਨਹੀਂ ਵਿੱਚ ਮੈਂ
ਆਪਾਂ ਨੂੰ ਗੋਹੇ 'ਚ ਆਉਣਾ ਪਊਗਾ, ਪਸ਼ੂ ਦੀ ਨਬਜ਼ ਪਛਾਣਨੀ ਪਊਗੀ, ਕਿਹੜੀ ਖੁਰਾਕ ਦੀ ਕਮੀ ਹੈ ਫਿਰ ਹੀ।
ਹੂੰ ਕੀ ਦੇਣ ਦੀ ਲੋੜ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਜਿਹੜੇ ਡੇਅਰੀ ਪਾਲਕ ਹੈ, ਪਸ਼ੂ ਪਾਲਕ ਹੈ, ਉਹਨਾਂ ਦਾ ਸਭ ਤੋਂ ਇੱਕ ਵੱਡਾ ਮੁੱਦਾ ਹੈ ਕਿ ਸਾਡੇ ਪਸ਼ੂਆਂ ਦਾ ਦੁੱਧ ਨਹੀਂ ਵੱਧਦਾ। ਅਸੀਂ ਖੁਰਾਕ ਵੱਖੋ ਵੱਖਰੇ ਤਰੀਕੇ ਨਾਲ ਬਣਾ ਰਹੇ ਹਾਂ ਜਾਂ ਬਾਜ਼ਾਰ 'ਚੋਂ ਖਰੀਦ ਰਹੇ ਹਾਂ ਜਾਂ ਘਰੇ ਤਿਆਰ ਕਰ ਰਹੇ ਹਾਂ, ਪਰ ਦੁੱਧ ਫੇਰ ਨਹੀਂ ਵੱਧਦਾ। YouTube ਤੋਂ ਇਨਫੋਰਮੇਸ਼ਨ ਲਈ, ਕਿਤੋਂ ਵੀ ਲਈ, ਪਰ ਉਹ ਨਹੀਂ ਉਹਨਾਂ ਦਾ ਦੁੱਧ ਵੱਧਦਾ। ਇਸੇ ਵਿਸ਼ੇ 'ਤੇ ਅੱਜ ਸਾਡੇ ਨਾਲ ravi kumar ਜੀ ਜੁੜੇ ਨੇ। ਰਵੀ ਜੀ, ਕਿਹੜੀਆਂ ਜਿਹੜੀਆਂ ਗੱਲਾਂ ਹੈਗੀਆਂ ਮੇਨ ਜਿੱਥੇ ਫਾਰਮਰ ਗਲਤੀਆਂ ਕਰ ਜਾਂਦਾ ਤੇ ਦੁੱਧ ਨਾ ਵਧਣ ਦਾ ਕੀ ਕਾਰਨ ਹੁੰਦਾ?
ਜਗਸੀਰ, ਆਪਾਂ ਅੱਜ ਦਾ ਜਿਹੜਾ ਟੋਪਿਕ ਚੁੱਕ ਚੁੱਕਿਆ ਹੈਗਾ, ਇਹ ਬਹੁਤ ਫਾਰਮਰਸ ਦੇ ਲਈ ਬੈਨੀਫੀਸ਼ੀਅਲ ਚੀਜ਼ ਹੈ ਕਿ ਦੁੱਧ ਨਾ ਵਧਣ ਦੇ ਕਾਰਨ ਕੀ ਹੈ। ਸਭ ਤੋਂ ਪਹਿਲੀ ਗੱਲ ਹੈ ਕਿ <clears throat> ਜਿਹੜਾ ਤਾਂ ਇੱਕ ਦੋ ਪਸ਼ੂਆਂ ਵਾਲਾ ਕਿਸਾਨ ਹੈ, ਉਹਦੇ ਲਈ ਦੁੱਧ ਬਹੁਤ ਜ਼ਰੂਰੀ ਹੈ। ਹੁਣ ਆਪਾਂ ਗੱਲ ਕਰ ਲਈਏ ਵੱਡੇ ਡੇਅਰੀ ਫਾਰਮਰ ਦੀ, ਦੁੱਧ ਉਹਦੇ ਲਈ ਵੀ ਇੰਪੋਰਟੈਂਟ ਹੈਗਾ, ਪਰ ਜੇ ਉਹਦਾ ਇੱਕ ਪਸ਼ੂ ਦਾ ਪੰਜ ਕਿੱਲੋ ਸੱਤ ਕਿੱਲੋ ਦੁੱਧ ਘੱਟ ਵੀ ਜਾਂਦਾ ਹੈ, ਉਹਦੇ ਬਾਕੀ ਪਸ਼ੂ ਠੀਕ ਹੈ ਦੇ ਰਹੇ ਹੈ, ਤਾਂ ਉਹ ਖੁਰਾਕ ਦੇ ਵਿੱਚ ਚੇਂਜ ਕਰਕੇ ਉਹਨੂੰ ਵਧਾ ਲੂਗਾ। ਪਰ ਜਿਹੜਾ ਛੋਟਾ ਕਿਸਾਨ ਹੈ, ਉਹਦਾ ਇੱਕ ਦੋ ਪਸ਼ੂਆਂ ਦਾ ਇੱਕ ਕਿੱਲੋ ਦੋ ਕਿੱਲੋ ਦੁੱਧ ਉਹਦੀ ਆਮਦਨ 'ਤੇ, ਉਹਦੀ ਰੁਜ਼ਗਾਰ 'ਤੇ ਬਹੁਤ ਜ਼ਿਆਦਾ ਫਰਕ ਪਾਉਂਦਾ ਹੈ। ਅੱਜ ਦਾ ਸਾਡਾ ਟੋਪਿਕ ਤੁਸੀਂ ਚੱਕਿਆ ਹੈਗਾ ਦੁੱਧ ਨਾ ਵਧਣ ਦਾ ਕੀ ਕਾਰਨ ਹੈ। ਅੱਜ ਅਸੀਂ ਕਾਰਨ ਜਾਣਾਂਗੇ ਦਵਾਈਆਂ ਬਹੁਤ ਦਿੰਦੇ ਆ ਕਿਸਾਨ, ਬਹੁਤ ਤਰ੍ਹਾਂ ਦੇ ਪ੍ਰੋਡਕਟ ਖਿਲਾ ਦਿੰਦੇ ਆ। ਕਿਸੇ ਨੇ ਦੱਸਤਾ ਅੱਜ, ਕਿਸੇ ਨੇ ਕਹਿ ਦਿੱਤਾ ਜੀ ਅਸੀਂ ਵੀਡੀਓ ਦੇਖ ਲਈ ਆ, ਅਸੀਂ ਇਹ ਚੀਜ਼ ਖਿਲਾਓ, ਪੰਜ ਕਿਲੋ ਤੋਂ ਦਸ ਕਿਲੋ ਦੁੱਧ ਕਰਵਾ ਲਓ, ਜਾਂ ਉਹ ਕੋਈ ਕੰਮ ਦੀਆਂ ਚੀਜ਼ਾਂ ਨਹੀਂ ਜੇ ਤੁਹਾਨੂੰ ਸਹੀ ਉਹਦਾ ਕਾਰਨ ਨਹੀਂ ਪਤਾ। ਸੋ ਕਾਰਨਾਂ ਦੇ ਪਿੱਛੇ ਆਪਾਂ ਜਾਂਦੇ ਹਾਂ। ਇੱਕ ਤੁਸੀਂ ਦੇਖਿਆ ਹੀ ਹੋਊਗਾ, ਅਸੀਂ ਫਾਰਮਰ ਨੂੰ ਮਿਲਦੇ ਹਾਂ, ਫਾਰਮਰ ਕਹਿੰਦਾ ਜੀ ਮੈਂ ਤਾਂ ਬਹੁਤ ਜ਼ਿਆਦਾ ਚੰਗੀ ਖੁਰਾਕ ਦੇ ਰਿਹਾ, ਮੈਂ ਤੋਂ ਮੈਂ ਤਾਂ ਇੱਥੋਂ ਬਣਾਈ ਹੈ, ਇੱਥੋਂ ਸਿੱਖੀ ਹੈ, ਇਹ ਕਰ ਰਿਹਾ, ਦੋ ਕਿੱਲੋ ਦੀ ਜਗ੍ਹਾ ਮੈਂ ਚਾਰ ਕਿੱਲੋ ਫੀਡ ਦੇ ਰਿਹਾ, ਪਰ ਮੇਰੇ ਪਸ਼ੂ ਦਾ ਦੁੱਧ ਨਹੀਂ ਵਧਿਆ। ਸੋ ਦੁੱਧ ਨਾ ਵਧਣ ਦੀ ਜਗ੍ਹਾ ਜੇ ਆਪਾਂ ਇਹ ਚੀਜ਼ ਦੇਖੀਏ ਵੀ ਆਖਿਰ ਕਿਹੜਾ ਕਾਰਨ ਹੈ, ਸਾਨੂੰ ਸਹੀ ਡਾਇਰੈਕਸ਼ਨ ਕੀ ਹੈ, ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਆ ਜਾਂਦਾ ਨਸਲ। ਹੁਣ ਆਪਾਂ ਗੱਲ ਕਰੀਏ ਸਾਡੇ ਫਾਰਮ 'ਤੇ ਨਸਲ ਹੀ ਚੰਗੀ ਨਹੀਂ ਤਾਂ ਅਸੀਂ ਜਿੰਨੀ ਮਰਜ਼ੀ ਖੁਰਾਕ ਦੇ ਦਈਏ ਪਸ਼ੂ ਦਾ ਦੁੱਧ ਕਦੇ ਨਹੀਂ ਵੱਧ ਸਕਦਾ। ਉਹਦੇ ਵਿੱਚ ਨਸਲ ਦੇ ਵਿੱਚ ਹੁਣ ਆਉਂਦਾ ਨਸਲ ਬਹੁਤ ਅਲੱਗ-ਅਲੱਗ ਰਿਕਾਰਡ ਦੇ ਹਿਸਾਬ ਨਾਲ ਜਿਹੜੀਆਂ ਬੁੱਲ ਮਾਰਕੀਟ ਦੇ ਵਿੱਚ ਹੈਗੇ ਆ, ਅਲੱਗ-ਅਲੱਗ ਕੰਪਨੀਆਂ ਨਸਲ ਦੇ ਬੁੱਲਾਂ ਦੇ ਸੀਮਨ ਲਿਆ ਰਹੀਆਂ ਹੈਗੀਆਂ ਮਾਰਕੀਟ ਦੇ ਵਿੱਚ, ਬਹੁਤ ਤਰ੍ਹਾਂ ਦਾ ਸਾਰਾ ਕੁਛ ਪਹਿਲਾਂ ਹੀ ਸਾਡੇ ਕੋਲ ਉਪਲਬਧ ਹੈ। ਅਸੀਂ ਨਸਲ ਦੇ ਧਿਆਨ ਨਹੀਂ ਦਿੰਦੇ। ਅਸੀਂ ਕੀ ਕਰਦੇ ਹਾਂ, ਸਾਡਾ ਪਸ਼ੂ ਹੀਟ 'ਚ ਆਇਆ, ਅਸੀਂ ਕਹਿ ਦਿੰਦੇ ਹਾਂ ਡਾਕਟਰ ਸਾਹਿਬ ਪਸ਼ੂ ਹੀਟ 'ਚ ਆ ਗਿਆ, ਟੀਕਾ ਭਰ ਦਿਓ, ਕਿਉਂਕਿ ਸਾਨੂੰ ਖੁਦ ਨਹੀਂ ਪਤਾ ਕਿਹੜਾ ਟੀਕਾ ਭਰੀਏ, ਨਸਲ ਕਿਹੜੀ ਹੈ, ਕਿਆ ਕਹਿਣਾ। ਅਸੀਂ ਸਿਰਫ ਟੀਕਾ ਭਰਾਉਣਾ, ਟੀਕਾ ਭਰਾ ਕੇ ਆਪਦਾ ਸਾਡਾ ਕੰਮ ਖਤਮ ਹੈ। ਫਿਰ ਅਸੀਂ ਵੇਟ ਕਰਦੇ ਹਾਂ ਵੀ ਟੀਕਾ ਭਰ ਲਿਆ, ਹੁਣ ਦੇਖਦੇ ਹਾਂ ਤਿੰਨ ਮਹੀਨੇ ਹੋ ਗਏ, ਕੰਸੀਵ ਹੋ ਗਈ, ਗੱਭਣ ਹੋ ਗਈ, ਲਓ ਜੀ ਚੈੱਕ ਕਰਾਈ। ਉਸ ਤੋਂ ਬਾਅਦ ਸਾਨੂੰ ਕੋਈ ਲੈਣਾ ਦੇਣਾ ਨਹੀਂ ਵੀ ਕਿਹੜਾ ਟੀਕਾ ਸੀਗਾ, ਨਾ ਸਾਡੇ ਕੋਲ ਰਿਕਾਰਡ ਹੈ ਉਹਦਾ, ਨਾ ਕੁਛ ਹੈ। ਫਿਰ ਜਦੋਂ ਪਸ਼ੂ ਨੂੰ ਬੱਚਾ ਦੇ ਦਿੰਦਾ, ਸੂ ਗਿਆ, ਫਿਰ ਅਸੀਂ ਨੱਠਦੇ ਹਾਂ ਵੀ ਇਹਨੇ ਬੱਚਾ ਦੇ ਦਿੱਤਾ, ਤਾਜ਼ੀ ਸੂਈ ਹੈ, ਹੁਣ ਸ਼ਾਇਦ ਸਾਨੂੰ ਦੁੱਧ ਦੇ ਦੇ ਕਿ ਕੀ ਪਤਾ ਦਸ ਬਾਰਾਂ ਲੀਟਰ ਹੋ ਜੇ, ਪਰ ਉਹ ਕਿਤੇ ਰੁਕ ਜਾਂਦੀ ਹੈ। ਮੱਝਾਂ ਪੰਜ ਛੇ ਕਿੱਲੋ ਦੇ ਵਿੱਚ ਆ ਕੇ, ਗਾਵਾਂ ਦਸ ਬਾਰਾਂ ਕਿੱਲੋ ਦਿੰਦੀਆਂ। ਜੇ ਆਮ ਆਪਾਂ ਫਾਰਮਰ ਦੀ ਗੱਲ ਕਰਦੀ ਹੈ, ਜਿਨ੍ਹਾਂ ਨੂੰ ਤਾਂ ਨਸਲ ਦਾ ਪਤਾ, ਉਹ ਤਾਂ ਬਹੁਤ ਜ਼ਬਰਦਸਤ ਚੀਜ਼ ਹੈ ਉਹਦੇ ਲਈ, ਉਹਨਾਂ ਨੇ ਤਾਂ ਫਾਰਮ ਨੂੰ ਕਿਤੇ ਪਹੁੰਚਾਤਾ ਆਪਦਿਆਂ ਨੂੰ। ਸੋ ਜਦੋਂ ਨ ਪਸ਼ੂ ਨੇ ਸੂਤਾ, ਉਹ ਤੋਂ ਬਾਅਦ ਕੁਝ ਨਹੀਂ ਤੁਸੀਂ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਸੀਮਨ ਹੀ ਚੰਗਾ ਨਹੀਂ ਭਰਾਇਆ ਤਾਂ ਤੁਸੀਂ ਪਸ਼ੂ ਤੋਂ ਦੁੱਧ ਦੀ ਉਮੀਦ ਨਹੀਂ ਕਰ ਸਕਦੇ। ਹੁਣ ਜੇ ਕਿਸੇ ਸੀਮਨ ਦਾ ਰਿਕਾਰਡ ਹੀ ਦਸ ਕਿੱਲੋ ਦੁੱਧ ਦੇਣ ਦਾ ਹੋਵੇ ਪ੍ਰਤੀ ਦਿਨ ਦਾ, ਤਾਂ ਉਹ ਤੋਂ ਤੁਸੀਂ ਕਿੱਦਾਂ ਉਮੀਦ ਕਰ ਲਓ ਕਿ ਤੁਹਾਨੂੰ ਪੰਦਰਾਂ ਕਿੱਲੋ ਦੁੱਧ ਦੇ ਦੂਗਾ? ਉਹ ਨਹੀਂ ਦੇ ਸਕਦਾ। ਸੋ ਸਾਨੂੰ ਪਹਿਲਾਂ ਨਸਲ ਦਾ ਪਤਾ ਹੋਣਾ ਜ਼ਰੂਰੀ ਹੈ।
ਪਰ ਜੇ ਕੋਈ ਵਧੀਆ ਬਰੀਡ ਦਾ ਉਹਨੇ ਟੀਕਾ ਭਰਾਇਆ ਤਾਂ ਉਹ ਆਪਦੀ ਖੁਰਾਕ ਦੇ ਸਿਰ 'ਤੇ ਜੇ ਫਿਰ ਦਸ ਕਿੱਲੋ ਵਾਲੀ ਜਿਹੜੀ ਗਾਂ ਹੈਗੀ ਆ, ਕੀ ਉਹਨੂੰ ਖੁਰਾਕ ਦੇ ਸਿਰ 'ਤੇ ਆਪਾਂ ਪੰਦਰਾਂ ਕਿੱਲੋ 'ਤੇ ਲਿਆ ਸਕਦੇ ਹਾਂ?
ਹੂੰ ਹੂੰ
ਕਿ ਕਦੇ ਹੋ ਹੀ ਨਹੀਂ ਸਕਦਾ ਕਿ ਜਿਹੜੀ ਦਸ ਕਿੱਲੋ ਵਾਲੇ ਰਿਕਾਰਡ ਵਾਲੀ ਹੈਗੀ ਉਹ ਪੰਦਰਾਂ ਕਿੱਲੋ ਜਾਊਗੀ?
ਬਹੁਤ ਵਧੀਆ। ਇਹਦੇ 'ਚ ਦਸ ਕਿੱਲੋ ਵਾਲੀ ਪੰਦਰਾਂ ਕਿੱਲੋ 'ਤੇ ਲਿਜਾਣਾ ਇਕੱਲੀ ਖੁਰਾਕ ਦਾ ਕੰਮ ਨਹੀਂ ਹੈ। ਹੁਣ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਉਹਨੇ ਚੰਗਾ ਸੀਮਨ ਭਰਾਇਆ, ਉਹਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਉਹਨੇ ਸੀਮਨ ਕਿਹੜੇ ਰਿਕਾਰਡ ਦਾ ਭਰਾਇਆ ਹੈ। ਜੇ ਉਹਨੇ ਭਰਾਇਆ ਹੀ ਪਹਿਲੇ ਪੰਦਰਾਂ ਲੀਟਰ ਦਾ ਹੈ, ਮੰਨ ਲਓ ਵੀ ਅਸੀਂ ਸਾਡਾ ਪਤਾ ਵੀ ਇਹਦੀ ਮਾਂ ਦਾਦੇ ਦਾ ਕੀ ਰਿਕਾਰਡ ਹੈ, ਸਾਡੇ ਕੋਲ ਰਿਕਾਰਡ ਹੈ, ਪੁਸ਼ਤੈਨੀ ਰਿਕਾਰਡ ਹੈਗੇ ਜੀ, ਇਹਦੀ ਮਾਂ ਇੰਨਾ ਦੁੱਧ ਦਿੰਦੀ ਸੀ, ਅਸੀਂ ਹੁਣ ਇਹਨੂੰ ਇਹਦੀ ਮਾਂ ਨੂੰ ਇਹ ਟੀਕਾ ਭਰਾਤਾ, ਇਹ ਜਿਹੜੀ ਕੱਟੀ ਆਈ ਇਹਨੇ ਪਹਿਲੇ ਸੂਏ ਇੰਨਾ ਦੁੱਧ ਸਾਨੂੰ ਦੇ ਸਕਦੀ ਹੈ। ਇਹਨੂੰ ਕਹਿੰਦੇ ਰਿਕਾਰਡ। ਇਹ ਚੱਲਦਾ ਹੈਗਾ ਜਦੋਂ ਤੁਸੀਂ ਨਸਲ ਨੂੰ ਸਹੀ ਮੇਨਟੇਨ ਰੱਖੋਗੇ, ਸਹੀ ਟੀਕੇ ਭਰਾ ਕੇ ਰਿਕਾਰਡ ਰੱਖੋਗੇ। ਜਦੋਂ ਤੁਹਾਨੂੰ ਪਤਾ ਹੈ ਵੀ ਹੁਣ ਇਹਨੇ ਪੰਦਰਾਂ ਅਠਾਰਾਂ ਲੀਟਰ ਦੁੱਧ ਦੇਣਾ ਹੈ, ਇਹਦੀ ਸਮਰੱਥਾ ਹੈਗੀ ਆ, ਅਸੀਂ ਸੀਮਨ ਚੰਗਾ ਭਰਿਆ, ਸਾਡੇ ਕੋਲ ਰਿਕਾਰਡ ਹੈ, ਇਹਦੀ ਮਾਂ ਦਾ ਵੀ ਦੁੱਧ ਚੰਗਾ ਸੀ, ਇਹਦੇ ਬਾਪੂ ਦਾ ਜਿਹੜਾ ਜਿਹੜਾ ਸੀਮਨ ਇਹਨੂੰ ਲੱਗਿਆ ਹੈਗਾ ਇਹਦੀ ਮਾਤਾ ਨੂੰ, ਸੋ ਉਹ ਚੰਗਾ ਹੈ। ਪਰ ਉੱਥੇ ਉਹ ਕਿਸੇ ਕਾਰਨ ਕਰਕੇ ਮੰਨ ਲਓ ਉਹ ਬੱਚਾ ਦਿੱਤਾ, ਬੱਚਾ ਦੇਣ ਤੋਂ ਬਾਅਦ ਥੋੜ੍ਹੀ ਜਿਹੀ ਕਮਜ਼ੋਰ ਸੀ, ਤੁਸੀਂ ਡਾਈਟ ਦਾ ਧਿਆਨ ਨਹੀਂ ਰੱਖਿਆ, ਉਹ ਤੁਹਾਡੀ ਦਸ ਕਿੱਲੋ 'ਤੇ ਰੁਕ ਗਈ। ਉਹ ਜਿਹੜੀ ਅਠਾਰਾਂ ਵਾਲੀ ਉਹਨੂੰ ਤੁਸੀਂ ਖੁਰਾਕ ਦੇ ਸਿਰ 'ਤੇ ਚੰਗੀ ਉਹਦੇ 'ਤੇ ਪੰਦਰਾਂ ਤੱਕ ਤਾਂ ਲਿਜਾ ਸਕਦੇ ਹੋ, ਪਰ ਉਹ ਤੋਂ ਪਹਿਲਾਂ ਸੂਣ ਤੋਂ ਪਹਿਲਾਂ ਵੀ ਤੁਹਾਨੂੰ ਦੇਖਭਾਲ ਦੀ ਲੋੜ ਹੈ। ਪੰਦਰਾਂ 'ਤੇ ਇਸ ਇੱਕਦਮ ਨਹੀਂ ਆਪਾਂ ਕਹਿ ਦਈਏ ਵੀ ਅੱਜ ਦਸ ਹੈ ਜੀ, ਅੱਜ ਕੱਲ੍ਹ ਅਸੀਂ ਬਹੁਤ ਚੰਗੀ ਖੁਰਾਕ ਦਿੱਤੀ, ਸੂਣ ਤੋਂ ਪਹਿਲਾਂ ਖੁਰਾਕ ਹੀ ਨਹੀਂ ਦੇ ਰਹੇ ਸੀ, ਇੱਕਦਮ ਪੰਦਰਾਂ 'ਤੇ ਚਲੀ ਜਾਊਗੀ, ਨਹੀਂ ਜਾਊਗੀ। ਸੋ ਜੇ ਤੁਸੀਂ ਰਿਕਾਰਡ ਚੰਗਾ ਰੱਖਦੇ ਹੋ, ਪੰਦਰਾਂ ਅਠਾਰਾਂ ਲੀਟਰ ਰਿਕਾਰਡ ਹੈ ਸੀਮਨ ਦਾ, ਸੋ ਉਹਨੂੰ ਉਹਨੇ ਸੂਣ ਤੋਂ ਬਾਅਦ ਦਿੱਤਾ ਹੈ, ਉਹਦੀ ਕੇਅਰ ਹੈ, ਉਹਨੇ ਤਾਂ ਆਪਣੇ ਆਪ ਉੱਥੇ ਚਲਾ ਜਾਣਾ, ਪੀਕ ਲੈਵਲ ਤਾਂ ਆਪ ਹੀ ਕਰ ਕਰ ਦੂਗੀ ਉਹ। ਪਸ਼ੂ ਦੀ ਖੁਰਾਕ ਤੁਸੀਂ ਕੋਈ ਇਹੋ ਜਿਹਾ ਟੋਨਿਕ ਨਹੀਂ ਜਾਂ ਕੁਛ ਇਹੋ ਜਿਹਾ ਜਾਦੂ ਮੰਤਰ ਜਾਂ ਇਹੋ ਜਿਹਾ ਟੋਟਕਾ ਕੋਈ ਨਹੀਂ ਹੈਗਾ ਕਿ ਤੁਸੀਂ ਖੁਰਾਕ 'ਚ ਪਸ਼ੂ ਨੂੰ ਖਿਲਾ ਦਿਓ ਅਤੇ ਪਸ਼ੂ ਦਾ ਰਾਤੋਂ ਰਾਤ ਦੁੱਧ ਵੱਧ ਜੇ, ਨਹੀਂ ਹੋਣਾ।
ਤੁਸੀਂ ਇੱਕ ਗੱਲ ਕੀਤੀ ਕਿ ਚੰਗੀ ਖੁਰਾਕ, ਚੰਗੀ ਖੁਰਾਕ ਤੋਂ ਕੀ ਮਤਲਬ ਹੈ?
ਹੂੰ
ਇਸ ਚੀਜ਼ 'ਚ ਬੜੀ ਕਨਫਿਊਜ਼ਨ ਹੈ ਵੀ ਮੈਂ ਘਰੇ ਫੀਡ ਤਿਆਰ ਕਰਾਂ ਜਾਂ ਮੈਂ ਨਾ ਮੱਥਾ ਮਾਰਾਂ, ਬਣੀ ਬਣਾਈ ਜਿਹੜੀ ਫੀਡ ਹੈ ਮਾਰਕੀਟ 'ਚੋਂ ਲਿਆਵਾਂ ਅਤੇ ਉਹ ਪਾ ਦਿਆਂ।
ਹੂੰ ਮਾਰਕੀਟ ਤੋਂ ਲਿਆਵਾਂ,
ਫਿਰ ਦੂਜਾ ਫੈਕਟਰ ਇਹ 'ਚ ਨਿਕਲ ਆਉਂਦਾ, ਮੈਂ ਭਿਉਂ ਕੇ ਪਾਵਾਂ ਕਿ ਉਹਨੂੰ ਸੁੱਕੀ ਪਾਵਾਂ।
ਹਾਂ, ਜਾਂ ਸੁੱਕੀ ਪਾਵਾਂ, ਹਾਂ, ਬਹੁਤ ਸਾਰਾ ਕੁਛ, ਬਹੁਤ ਬਹੁਤ ਕੁਛ ਹੈ।
ਇਹ ਕਾਮਨ ਫੈਕਟਰ ਨਾ, ਹੁਣ ਇਹਨਾਂ ਦੋਨਾਂ ਨੂੰ ਵੀ ਕਲੀਅਰ ਕਰ ਦਿਓ।
ਸਭ ਤੋਂ ਵੱਡੀ ਚੀਜ਼ ਇੱਕ ਤਾਂ ਆਪਾਂ ਪੁੱਛਿਆ ਹੈਗਾ ਵੀ ਅਸਲੀ ਖੁਰਾਕ ਕੀ ਹੈ, ਮਤਲਬ ਖੁਰਾਕ ਸੰਤੁਲਿਤ ਕੀ ਹੈ। ਸੰਤੁਲਿਤ ਖੁਰਾਕ ਇਹ ਨਹੀਂ ਹੈ ਵੀ ਮੈਂ ਇਹ ਦੇਖਿਆ ਵੀ ਅੱਜ ਮਾਰਕੀਟ 'ਚ ਨਵੀਂ ਫੀਡ ਆਈ ਹੈ, ਉਹ ਸਾਨੂੰ ਦੱਸਿਆ ਕਿਸੇ ਨੇ ਕਿ ਇਹ ਤਾਂ ਜੀ ਦੁੱਧ ਬਹੁਤ ਵਧਾ ਦਿੰਦੀ ਹੈ, ਇਹੀ ਸੰਤੁਲਿਤ ਖੁਰਾਕ ਆਪਾਂ ਦੇ ਦਈਏ। ਨਾ, ਸੰਤੁਲਿਤ ਖੁਰਾਕ ਉਹ ਚੀਜ਼ ਹੈ ਜਿਹਦੇ ਵਿੱਚ ਪਸ਼ੂ ਦੇ ਲੋੜ ਦੀਆਂ ਸਾਰੀਆਂ ਚੀਜ਼ਾਂ ਮੌਜੂਦ ਹੈ। ਆਪਾਂ ਉਦਾਹਰਨ ਦੇ ਤੌਰ 'ਤੇ ਗੱਲ ਕਰੀਏ, ਜੇ ਜਿਹੜੀ ਖੁਰਾਕ ਨਾਲ ਪਸ਼ੂ ਨੂੰ ਪ੍ਰੋਟੀਨ ਵੀ ਮਿਲ ਰਿਹਾ ਹੈਗਾ, ਪਸ਼ੂ ਦਾ ਉਹ ਖੁਰਾਕ ਖਾ ਕੇ ਡਾਈਜੈਸਟਿਵ ਸਿਸਟਮ ਵੀ ਸਹੀ ਰਹਿੰਦਾ ਹੈਗਾ, ਉਸ ਖੁਰਾਕ ਦੇ ਵਿੱਚ ਅਨਾਜ ਦੀ ਮਾਤਰਾ ਪੂਰੀ ਹੈ, ਖਲਾਂ ਦੀ ਮਾਤਰਾ ਪੂਰੀ ਹੈ, ਵਿਟਾਮਿਨਸ ਮਿਨਰਲ ਦੀ ਮਾਤਰਾ ਪੂਰੀ ਹੈ, ਸੋ ਜਿਹੜੀ ਕਿ ਪਸ਼ੂ ਦੇ ਸਰੀਰ ਦੀ ਘਾਟ ਪੂਰੀ ਕਰਦੀ ਹੈ। ਬਹੁਤ ਸਾਰੇ ਆਪਾਂ ਯੂਨੀਵਰਸਿਟੀਜ਼ ਦੇ ਵਿੱਚ ਜਦੋਂ ਵਿਚਰਦੇ ਹਾਂ, ਜਦੋਂ ਡਾਕਟਰਸ ਨਾਲ ਮਿਲਦੇ ਹਾਂ, ਵੱਖ-ਵੱਖ ਡਾਕਟਰਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜਾਂ ਉਹ ਉਹਨਾਂ ਦੇ ਸੰਤੁਲਿਤ ਖੁਰਾਕ ਦੇ ਫਾਰਮੂਲੇ ਵੀ ਹੁੰਦੇ ਆ ਵੀ ਸੰਤੁਲਿਤ ਖੁਰਾਕ ਉਹ ਵੀ ਜਿਹਦੇ ਨਾਲ ਪਸ਼ੂ ਦੇ ਸਰੀਰ ਦੀ ਚੀਜ਼ ਜਿਹੜੀ ਉਹਦੀ ਲੋੜ ਹੈ ਉਹਨੂੰ ਮਿਲੇ, ਜਿਵੇਂ ਨੂੰ ਬੈਲੈਂਸ ਡਾਈਟ ਜਿਹੜੀ ਕਹਿੰਦੇ ਆ। ਹੁਣ ਮੇਰੀ ਐਗਜ਼ਾਮਪਲ ਦੇ ਤੌਰ 'ਤੇ ਆਪਾਂ ਇੱਕ ਤੁਹਾਨੂੰ ਸਿੰਪਲ ਸ਼ਬਦਾਂ 'ਚ ਸਮਝਾ ਦਈਏ।
ਆਪਾਂ ਇਨਸਾਨਾਂ ਦੀ ਖੁਰਾਕ ਦੀ ਗੱਲ ਕਰਦੇ ਹਾਂ। ਆਪਾਂ ਰੋਜ਼ ਹੀ ਫੁਲਕਾ ਦਾਲ ਫੁਲਕਾ ਦਾਲ ਖਾਂਦੇ ਹਾਂ, ਫੁਲਕਾ ਦਾਲ ਫੁਲਕਾ ਦਾਲ ਖਾਈ ਜਾਂਦੇ ਹਾਂ, ਜਾਂ ਕੋਈ ਵੱਖਰੀ ਵੱਖਰੀ ਸਬਜ਼ੀ ਅਸੀਂ ਦੇਖ ਲੈਂਦੇ ਹਾਂ ਭਿੰਨ ਭੰਨ ਭੰਨ ਦੀਆਂ। ਹੁਣ ਉਹ ਖੁਰਾਕ ਇੱਕ ਪਾਸੇ ਤੁਹਾਨੂੰ ਡੇਲੀ ਦਾਲੀ ਫੁਲਕਾ ਦਾਲ ਫੁਲਕਾ ਦਾਲ ਫੁਲਕਾ ਮਿਲੀ ਜਾਵੇ, ਪਰ ਉਸ ਖੁਰਾਕ ਦੇ ਨਾਲ ਕੀ ਅਸੀਂ ਸਲਾਦ ਖਾ ਸਕਦੇ ਹਾਂ, ਜਿਹੜਾ ਕਿ ਸਾਡੀ ਡਾਈਜੈਸ਼ਨ 'ਤੇ ਕੰਮ ਕਰਦਾ? ਉਹ ਇੱਕ ਤੱਤ ਹੈ ਵੀ ਅਸੀਂ ਮਤਲਬ ਆਪਣੀ ਇਹਦੇ ਨਾਲ ਇਹ ਲੈ ਸਕਦੇ ਹਾਂ। ਉਹਦੇ ਨਾਲ ਆਪਾਂ ਦਹੀਂ ਖਾਂਦੇ ਹਾਂ, ਲੋਕ ਲੱਸੀ ਪੀਂਦੇ ਆ, ਉਹਦੇ 'ਚ ਘੇ ਪਾਉਂਦੇ ਆ, ਫਿਰ ਉਹ ਤੋਂ ਬਾਅਦ ਕਈ ਸਾ ਰਾਤ ਨੂੰ ਸੌਣ ਸਮੇਂ ਦੁੱਧ ਪੀਂਦੇ ਆ। ਮਤਲਬ ਅਸੀਂ ਆਪ ਦੀ ਇੱਕ ਡਾਈਟ ਮੇਨਟੇਨ ਰੱਖੀ ਹੈ ਹਰੇਕ ਬੰਦੇ ਨੇ ਆਪਦੇ ਪਾਚਨ ਸਮਰੱਥਾ ਦੇ ਹਿਸਾਬ ਨਾਲ। ਇਸੇ ਤਰ੍ਹਾਂ ਪਸ਼ੂਆਂ ਦੀ ਖੁਰਾਕ ਹੈ, ਜਿਹਦੇ ਵਿੱਚ ਅਨਾਜ, ਖਲਾਂ, ਉਹ ਤੋਂ ਬਾਅਦ ਚੋਕਰਾਂ, ਡੀ ਓ ਸੀ ਵਗੈਰਾ ਹੋ ਗਏ, ਮਿਨਰਲਸ ਹੋ ਗਏ, ਵਿਟਾਮਿਨਸ ਹੋ ਗਏ, ਲੂਣ ਹੋ ਗਿਆ, ਜਾਂ ਕਿੰਨਾ ਸੀਰਾ ਪਾਉਣਾ, ਮਿੱਠਾ ਪਾਉਣਾ, ਉਹ ਸਾਰੀਆਂ ਚੀਜ਼ਾਂ ਦਾ ਕੰਪੋਜੀਸ਼ਨ ਬਣਾ ਕੇ ਆਪਾਂ ਜੇ ਦਈਏ ਪਸ਼ੂ ਨੂੰ, ਇੱਕ ਤਾਂ ਇਹ ਫੀਡ ਬਣ ਗਈ, ਇਹ ਇੱਕ ਇੱਕ ਚੀਜ਼ ਹੈ। ਹੁਣ ਇਹ ਬਣਾਤੀ ਇੱਕ ਖੁਰਾਕ। ਹੁਣ ਇਹਦੇ 'ਚ ਦੂਜਾ ਪਹਿਲੂ ਆ ਗਿਆ, ਤੁਸੀਂ ਉਹਨੂੰ ਚਾਰਾ ਕੀ ਦੇ ਰਹੇ ਹੋ? ਇਹ ਤਾਂ ਫੀਡ ਹੈ, ਫੀਡ ਨੇ ਇਕੱਲੀ ਦੁੱਧ ਨਹੀਂ ਵਧਾ ਦੇਣਾ। ਹੁਣ ਚਾਰਾ, ਚਾਰੇ 'ਚ ਕੀ ਮੈਟਰ ਕਰਦਾ? ਤੁਸੀਂ ਚਾਰਾ ਜਿਹੜਾ ਹੈਗਾ ਉਹ ਕਿੱਦਾਂ ਦਾ ਦੇ ਰਹੇ ਹੋ? ਹੁਣ ਅਸੀਂ ਤੂੜੀ ਹੈ ਜਾਂ ਆਪਾਂ ਸਾਈਲੇਜ ਦਿੰਦੇ ਹਾਂ, ਬਹੁਤ ਸਾਰੇ ਪਸ਼ੂ ਪਾਲਕ ਵਰਤਦੇ ਆ ਸਾਈਲੇਜ। ਸਾਈਲੇਜ ਤਾਂ ਅਸੀਂ ਪਾ ਲਿਆ, ਉਹਨੂੰ ਲਿਆ ਕੇ ਉਦੋਂ ਕਿਸੇ ਵੀ ਤਰੀਕੇ ਨਾਲ ਦੇਖਿਆ, ਸਾਈਲੇਜ ਅਸੀਂ ਪਾ ਲਿਆ, ਪਰ ਸਾਈਲੇਜ ਪਾਉਣ ਲਈ ਸਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਉਹਦੇ 'ਚ ਹਵਾ ਕਿੱਦਾਂ ਕੱਢਣੀ ਸੀ, ਮੋਇਸਚਰ ਰੱਖਣਾ ਕਿੰਨਾ ਸੀ ਉਹਦੇ 'ਚ। ਉਸ ਤੋਂ ਬਾਅਦ ਜਦੋਂ ਉਹ ਸਾਈਲੇਜ ਅਸੀਂ ਦਿੱਤਾ, ਅਸੀਂ ਇਹ ਨਹੀਂ ਦੇਖਿਆ ਵੀ ਉਹ ਸਾਈਲੇਜ ਨੂੰ ਕਿਸੇ ਤਰ੍ਹਾਂ ਦੀ ਕੋਈ ਫੰਗਸ ਤਾਂ ਨਹੀਂ ਲੱਗੀ ਹੋਈ, ਕਿਸੇ ਤਰ੍ਹਾਂ ਦਾ ਖਰਾਬ ਤਾਂ ਨਹੀਂ ਹੈਗਾ। ਅਸੀਂ ਕੀ ਕੀਤਾ ਵੀ ਹਾਂਜੀ ਸਾਈਲੇਜ ਤਾਂ ਐਵੇਂ ਦਾ ਹੈਗਾ, ਚੱਕਿਆ ਉਹਨੂੰ, ਚੱਕ ਕੇ ਪਸ਼ੂਆਂ ਦੇ ਅੱਗੇ ਰੱਖਤਾ। ਜਾਂ ਆਪਾਂ ਇਸੇ ਤਰ੍ਹਾਂ ਕੋਈ ਤੂੜੀ ਲਿਆਂਦੀ, ਅਸੀਂ ਨਹੀਂ ਦੇਖਿਆ ਫੰਗਸ ਹੈਗੀ ਹੈ ਜਾਂ ਉਹਦੇ 'ਚ ਕੁਛ ਇਹੋ ਜਿਹੇ ਕਣ ਹੈਗੇ ਆ ਵੀ ਜਿਹੜੇ ਕਿ ਪਸ਼ੂ ਨੂੰ ਸਿਹਤ ਨੂੰ ਖਰਾਬ ਕਰ ਸਕਦਾ। ਅਸੀਂ ਨਹੀਂ ਧਿਆਨ ਦਿੰਦੇ ਇਹ ਚੀਜ਼ਾਂ ਨੂੰ। ਇਹ ਚੀਜ਼ਾਂ ਪਸ਼ੂ ਦੀ ਖੁਰਾਕ ਜਿਹੜੀ ਹੈਗੀ ਹੈ, ਇਹਨੂੰ ਕਹਿੰਦੇ ਆ ਵੀ ਅਸੀਂ ਜੇ ਸਾਰਾ ਕੁਛ ਹੀ ਬੈਲੈਂਸ ਬਣਾ ਕੇ ਚੱਲੀਏ, ਉਹ ਇੱਕ ਸੰਤੁਲਿਤ ਖੁਰਾਕ ਬਣਦੀ ਹੈ ਐਂਡ 'ਚ ਜਾ ਕੇ।
ਪਰ ਜਿਹੜੇ ਛੋਟੇ ਫਾਰਮਰ ਹੈਗੇ ਆ, ਹਨਾ, ਉਹਨਾਂ ਨੇ ਆਪਦਾ ਖਰਚਾ ਵੀ ਇਸ ਚੀਜ਼ 'ਚ ਦੇਖਣਾ, ਠੀਕ ਹੈ।
ਹੂੰ
ਜੇ ਆਪਾਂ ਖਰਚੇ ਦੇ ਹਿਸਾਬ ਨਾਲ ਕੰਪੈਰੀਜ਼ਨ ਕਰਨਾ, ਕੀਮਤ ਦੇ ਹਿਸਾਬ ਨਾਲ ਕੰਪੈਰੀਜ਼ਨ ਕਰਨਾ, ਤਾਂ ਜਿਹੜੀ ਬਣੀ ਬਣਾਈ ਫੀਡ ਹੈ ਉਹ ਸਸਤੀ ਪੈਂਦੀ ਆ ਆਪਾਂ ਨੂੰ, ਜਦੋਂ ਆਪਾਂ ਪ੍ਰੋਡਕਸ਼ਨ ਦੀ ਗੱਲ ਕਰਦੇ ਹਾਂ, ਮਿਲਕ ਦੇ ਦੁੱਧ ਦੀ ਸੇਲ ਹੋਣ ਤੋਂ ਬਾਅਦ, ਕਿ ਜਿਹੜੀ ਘਰੇ ਬਣਾਈ ਆ ਉਹਨੂੰ ਉਹ ਮਹਿੰਗੀ ਪੈਂਦੀ ਹੈ।
ਹੂੰ ਹੂੰ ਜਿਹੜੀ ਘਰ ਬਣਾਉਂਦਾ ਹੈ ਕਿਸਾਨ, ਥੋੜ੍ਹੀ ਜਿਹੀ ਕੋਸਟਲੀ ਤਾਂ ਪੈਂਦੀ ਹੈ, ਪਰ ਉਹਦਾ ਫਾਇਦਾ ਬਹੁਤ ਹੁੰਦਾ। ਫਾਇਦਾ ਕੀ ਹੈ? ਘਰ ਦੇ ਵਿੱਚ ਇੱਕ ਚੀਜ਼ ਆਪਾਂ ਦੇਖਦੇ ਹਾਂ ਵੀ ਜਿਹਨੇ ਪਸ਼ੂ ਰੱਖਿਆ ਉਹ ਖੇਤੀ ਕਰਦਾ ਹੈ। ਜਿਹੜੀ ਫੀਡ ਦੇ ਵਿੱਚ ਚੀਜ਼ਾਂ ਪੈਂਦੀਆਂ, ਅਨਾਜ ਪੈ ਗਿਆ ਜਾਂ ਖਲਾਂ ਪੈ ਗਈਆਂ ਜਾਂ ਕੁਛ ਹੈ। ਅਨਾਜ ਤਾਂ ਅਸੀਂ ਆਪਦੇ ਘਰ ਦਾ ਪਾ ਲੈਂਦੇ ਹਾਂ, ਸਟੋਰ ਕੀਤਾ ਹੁੰਦਾ। ਖਲਾਂ ਸਾਨੂੰ ਜਾਂ ਜਿਹੜੇ ਹੋਰ ਆਪਾਂ ਇਹਦੇ 'ਚ ਵਿਟਾਮਿਨ ਪਾਉਣੇ ਆ, ਮਿਨਰਲਸ ਪਾਉਣੇ ਆ, ਹੈ ਨਾ, ਉਹ ਸਾਨੂੰ ਮਾਰਕੀਟ ਤੋਂ ਲਿਆਉਣੇ ਪੈਂਦੇ ਆ ਸੌ ਕੁਆਂਟਲ। ਉਹ ਥੋੜ੍ਹੀ ਜਿਹੀ ਸਾਨੂੰ ਪੈਂਦੀ ਹੈਗੀ ਮਹਿੰਗੀ।
ਤੋ ਜਿਹੜੀ ਮਾਰਕੀਟ ਦੇ ਵਿੱਚ ਬਣੀ ਬਣਾਈ ਆ ਜਾਂਦੀ ਹੈ, ਉਹ ਥੋੜ੍ਹੀ ਜਿਹੀ ਸਸਤੀ ਹੈ। ਪਰ ਬਹੁਤ ਸਾਰੇ ਹੁਣ ਸਾਡੇ ਜਿਹੜੇ ਕਿਸਾਨ ਹੈਗੇ ਆ ਜਾਂ ਪਸ਼ੂ ਪਾਲਕ ਹੈਗੇ ਆ, ਜਿਨ੍ਹਾਂ ਨੇ ਤਾਂ ਇਸ ਚੀਜ਼ 'ਤੇ ਕੰਮ ਕੀਤਾ ਹੁੰਦਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਛੋਟੇ ਪਸ਼ੂ ਪਾਲਕ ਹੈ ਜਾਂ ਕੁਛ ਹੈ, ਉਹ ਵੀ ਹੁਣ ਆਪ ਦੀਆਂ ਚੀਜ਼ਾਂ ਬਣਾ ਕੇ ਦੇ ਰਹੇ ਆ। ਆਪ ਦਾ ਮਾਰਕੀਟ ਤੋਂ ਲੈ ਆਉਂਦੇ ਆ, ਫੀਡ ਵਾਲਿਆਂ ਤੋਂ ਜਾਂ ਦੁਕਾਨਾਂ ਤੋਂ ਕਿਤੋਂ ਆਪਦਾ ਸਮਾਨ ਲਿਆ ਕੇ ਰੇਸ਼ੋ ਬਣਾ ਕੇ ਦੇ ਰਹੇ ਆ। ਬੇਸ਼ੱਕ ਮਹਿੰਗੀ ਹੈ, ਪਰ ਉਹਦੇ ਨਾਲ ਤੁਹਾਡੇ ਪਸ਼ੂ ਦੀ ਤਾਂ ਗਰੋਥ ਹੁੰਦੀ ਹੁੰਦੀ ਹੈ, ਚੰਗੀ ਹੁੰਦੀ ਹੈ ਅਤੇ ਖਾਂਦਾ ਵੀ ਵਧੀਆ ਹੈਗਾ, ਠੀਕ ਹੈ। ਦੂਜੀ ਗੱਲ, ਜਿਹੜਾ ਛੋਟਾ ਕਿਸਾਨ ਹੈ, ਉਹ ਜੇ ਉਹਦੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਨਹੀਂ ਤਿਆਰ ਕਰ ਸਕਦਾ, ਮਾਰਕੀਟ ਦੀ ਫੀਡ ਦੇਵੇ, ਕੋਈ ਇਹਦੇ 'ਚ ਉਹ ਚੱਕਰ ਨਹੀਂ ਹੈਗਾ ਪਸ਼ੂ। ਪਰ ਉਹਦੇ 'ਚ ਇੱਕ ਚੀਜ਼ ਦਾ ਧਿਆਨ ਰੱਖੇ, ਮਾਰਕੀਟ ਦੀ ਫੀਡ ਜਦੋਂ ਉਹ ਦੇਵੇ ਤਾਂ ਇਹ ਨਾ ਦੇਖੇ ਵੀ ਅੱਜ ਮੈਂ ਇਸ ਕੰਪਨੀ ਦੀ ਪਾ ਲਈ, ਕੱਲ੍ਹ ਨੂੰ ਮੈਂ ਜੀ ਨਵੀਂ ਆ ਗਈ, ਮੈਂ ਹੁਣ ਇਸ ਕੰਪਨੀ ਦੀ ਪਾ ਦਾਂ, ਫਿਰ ਉਸ ਤੋਂ ਬਾਅਦ ਨਵੀਂ ਆ ਗਈ, ਮੈਂ ਉਸ ਕੰਪਨੀ ਦੀ ਪਾ ਦਾਂ। ਹਰੇਕ ਫੀਡ ਦੇ ਵਿੱਚ ਹਰੇਕ ਫੀਡ ਨੂੰ ਤਿਆਰ ਕਰਨ ਦੀ ਅਲੱਗ-ਅਲੱਗ ਰੇਸ਼ੋ ਹੁੰਦੀ ਹੈ ਕੰਪਨੀ ਦੀ। ਕੰਪਨੀ ਨੇ ਕੁਛ ਜਿਹੜੇ ਤੱਤ ਹੈ ਕਿਸੇ 'ਚ ਵਧਾਏ ਹੁੰਦੇ ਆ, ਕਿਸੇ ਨੇ ਕੀਤਾ ਹੁੰਦਾ। ਉਹ ਤੁਸੀਂ ਫੀਡ ਦੀ ਜਿਹੜਾ ਚੁਣਾਅ ਕਰਨਾ ਹੈਗਾ, ਉਹ ਕਰਨਾ ਵੀ ਪਸ਼ੂ ਕਿਸ ਫੀਡ ਨੂੰ ਖਾ ਕੇ ਤੁਹਾਨੂੰ ਗਰੋਥ ਕਰਕੇ ਦੁੱਧ ਦੇ ਰਿਹਾ। ਆਪਾਂ ਫੀਡ ਨਹੀਂ ਬਦਲਣੀ ਆ ਵਾਰ-ਵਾਰ।
ਗਰੋਥ ਕਿੰਨੇ ਚਿਰ 'ਚ ਪਤਾ ਚੱਲਦੀ ਹੈ?
ਗਰੋਥ ਜੇ ਆਪਾਂ ਉਹਨੂੰ ਅੱਜ ਇੱਕ ਫੀਡ ਖਿਲਾਉਂਦੇ ਹਾਂ, ਕੋਈ ਨਵੀਂ ਕੰਪਨੀ ਦੀ ਫੀਡ ਲਿਆਤੀ, ਸੋ ਸਾਡੀਆਂ ਇੱਕ ਪਸ਼ੂ ਹੈ ਜਾਂ ਦੋ ਪਸ਼ੂ ਹੈ, ਉਹ ਡਿਪੈਂਡ ਕਰਦਾ ਫੀਡ ਤੁਹਾਡੀ ਖਤਮ ਕਿੰਨੇ ਸਮੇਂ ਦੇ ਵਿੱਚ ਹੁੰਦੀ ਹੈ। ਹੁਣ ਤੁਹਾਨੂੰ ਗਰੋਥ ਜਿਹੜੀ ਹੈਗੀ ਹੈ ਪਸ਼ੂ ਨੇ ਖਾਣ ਦੇ ਹਿਸਾਬ ਨਾਲ ਹੋਵੇ, ਕੋਈ ਫੀਡ ਉਹਨੂੰ ਪਸੰਦ ਨਾ ਹੋਵੇ, ਉਹਨੇ ਹਫ਼ਤੇ 'ਚ ਦੱਸ ਦੇਣਾ, ਹਫ਼ਤੇ 'ਚ ਫੀਡ ਦੱਸ ਦੂਗੀ ਤੁਹਾਨੂੰ ਵੀ ਇਹ ਮੈਂ ਫੀਡ ਦੇ ਰਿਹਾ ਸੀ ਇਹਨੂੰ, ਇਹ ਪਸ਼ੂ ਦੇ ਨਾ ਤਾਂ ਇੱਕ ਤਾਂ ਖੁਸ਼ ਹੋ ਕੇ ਨਹੀਂ ਖਾ ਰਿਹਾ, ਜਦੋਂ ਅਸੀਂ ਫੀਡ ਚੇਂਜ ਕੀਤੀ ਉਹਦਾ ਦੁੱਧ ਘੱਟ ਜਾਊਗਾ, ਉਹ ਤੋਂ ਬਾਅਦ ਜੇ ਉਹਦੇ ਸੈੱਟ ਨਹੀਂ ਬੈਠੀ ਤਾਂ ਉਹ ਦਸਤ ਕਰਨ ਲੱਗ ਜਾਊਗਾ, ਮੋਕ ਕਰਨ ਲੱਗ ਜਾਊਗਾ। ਫੀਡ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਇਹਦੇ 'ਚ। ਸੋ ਜੇ ਇਹ ਸਾਰੀਆਂ ਚੀਜ਼ਾਂ ਕਰਕੇ ਪਸ਼ੂ ਤੁਹਾਡਾ ਪੀਕ ਲੈਵਲ ਤੱਕ ਜਾਂਦਾ ਹੈਗਾ, ਦੋ ਬੋਰੀਆਂ ਖਵਾ ਕੇ, ਦੋ ਬੋਰੀਆਂ ਦੋ ਕੇ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਵੀ ਇਹ ਸਾਡੇ ਲਈ ਫੀਡ ਫਾਇਦੇਮੰਦ ਹੈ ਜਾਂ ਇਹ ਸਾਡੇ ਲਈ ਨਹੀਂ ਹੈਗੀ, ਕਿਉਂਕਿ ਪਸ਼ੂ ਨੇ ਖਾਣੀ ਹੈ। ਅਸੀਂ ਦੇਖਦੇ ਹਾਂ, ਅਸੀਂ ਕਈ ਵਾਰੀ ਫੀਡ ਪਸ਼ੂ ਨੂੰ ਬੱਠਲ 'ਚ ਰੱਖ ਕੇ ਘਾਹ ਰਲਾ ਕੇ ਉਹ ਲੈਂਦਾ ਪਸ਼ੂ, ਕਈ ਜਿਹੜੀ ਉਹਦੀ ਪਸੰਦ ਦਾ ਫੀਡ ਹੁੰਦੀ ਉਹਨੂੰ ਤਾਂ ਨੱਠ ਕੇ ਪੈਂਦਾ। ਜਦੋਂ ਆਪਾਂ ਬਦਲਦੀ ਕਈ ਵਾਰੀ ਉਹ ਕੀ ਹੈ ਮੁਸਕਾ ਲੈਂਦਾ ਉਹਦੀਆਂ।
ਕਹਿਣ ਦਾ ਮਤਲਬ ਕੋਈ ਫਰਕ ਨਹੀਂ ਪੈਂਦਾ, ਚਾਹੇ ਭਿਉਂ ਕੇ ਖਵਾ ਰਿਹਾ ਚਾਹੇ ਉਹ ਸੁੱਕੀ ਖਵਾ ਰਿਹਾ, ਪਸ਼ੂ ਨੂੰ ਪਸੰਦ ਆਉਣ 'ਤੇ।
ਉਹ ਤਾਂ ਪਸ਼ੂ ਨੂੰ ਖਾਣ ਦਾ ਤਰੀਕਾ ਕੀ ਹੈ ਉਹਦਾ, ਉਹਦੇ 'ਤੇ ਮੈਟਰ ਕਰਦਾ ਹੈਗਾ। ਹੁਣ ਐਗਜ਼ਾਮਪਲ ਸਿੰਪਲ ਹੈ ਜੀ ਜਗਸੀਰ ਜੀ, ਤੁਹਾਨੂੰ ਵੀ ਪਤਾ ਹੈ, ਦਾਲ ਨਾਲ ਰੋਟੀ ਖਾਣੀ ਹੈ, ਕਈ ਸੁੱਕੀ ਬੁਰਕੀ ਤੋੜ ਕੇ ਖਾ ਲੈਂਦੇ, ਕਈ ਚੂਰੀ ਬਣਾ ਕੇ ਭਿਓ ਕੇ ਖਾ ਲੈਂਦੇ ਆ। ਉਹ ਤਾਂ ਖਾਣ ਦਾ ਤਰੀਕਾ ਹੈ ਨਾ, ਸਾਨੂੰ ਕਿਸ ਤਰੀਕੇ ਨਾਲ ਪਸੰਦ ਹੈ ਉਹੀ ਸਾਨੂੰ ਪਸ਼ੂ ਦੇਖਣਾ ਪਊਗਾ ਉਹਨੂੰ ਕੀ ਪਸੰਦ ਹੈ, ਸੋ ਉਸ ਤਰੀਕੇ ਨਾਲ ਦੇਈਏ। ਜੇ ਆਪਾਂ ਆਪਾਂ ਸਾਡਾ ਪਸ਼ੂ ਸੁੱਕੀ ਫੀਡ ਖਾ ਰਿਹਾ, ਸਾਨੂੰ ਕੋਈ ਕਹਿ ਦੇ ਭਿਓ ਕੇ ਦੇ ਦੇ, ਠੀਕ ਹੈ, ਡਾਈਜੈਸਟਿਵ ਸਿਸਟਮ ਤੁਹਾਡੇ ਪਸ਼ੂ ਦਾ ਠੀਕ ਹੈ, ਅਗਰ ਸੁੱਕੀ ਖਾਣਾ ਵਧੀਆ ਗਰੋਥ ਕਰ ਰਿਹਾ ਤਾਂ ਤੁਹਾਨੂੰ ਉਸ ਚੱਕਰ 'ਚ ਪੈਣ ਦੀ ਲੋੜ ਨਹੀਂ ਹੈ।
ਇੱਕ
ਜਿਹਦਾ ਪਸ਼ੂ ਭਿਓ ਕੇ ਖਾਣੀ ਪਸੰਦ ਕਰਦਾ ਹੈ ਉਹ ਭਿਓ ਕੇ ਦੇ ਦੇ, ਕੋਈ ਮੈਟਰ ਨਹੀਂ। ਤਾਂ ਤੁਸੀਂ ਆ ਪਸ਼ੂ ਪਾਲਕ ਤੋਂ ਵੱਡਾ ਕੋਈ ਨਹੀਂ ਸਮਝ ਸਕਦਾ ਕਿ ਉਹਦਾ ਪਸ਼ੂ ਕੀ ਚਾਹੁੰਦਾ, ਕੀ ਖਾਣਾ, ਕੀ ਉਹਨੂੰ ਖਵਾਉਣਾ, ਉਸ ਤੋਂ ਵੱਡਾ ਕੋਈ ਨਹੀਂ ਹੈ। ਬਾਕੀ ਤਾਂ ਸਭ ਆਪਾਂ YouTube 'ਤੇ ਦੇਖ ਲਈਏ, ਸਾਰਾ ਕਿਤੇ ਦੇਖ ਲਈਏ, ਉਹ ਸਭ ਗਿਆਨ ਭਰਿਆ ਪਿਆ।
ਤੁਸੀਂ ਤੁਸੀਂ YouTube ਦੀ ਗੱਲ ਕੀਤੀ, ਮੈਂ ਇੱਕ ਗੱਲ ਕਰਦਾ ਫੀਡ ਫਾਰਮੂਲਾ।
ਹੂੰ
ਫੀਡ ਫਾਰਮੂਲੇ ਹਰੇਕ ਬੰਦੇ ਦੇ ਤਜਰਬੇ ਦੇ ਹਿਸਾਬ ਨਾਲ ਅਲੱਗ-ਅਲੱਗ ਪ੍ਰਕਾਸ਼ ਕੀਤੇ ਪਏ ਆ YouTube 'ਤੇ, ਜਿਹੜੇ ਪਬਲਿਸ਼ ਕੀਤੇ ਪਏ ਆ ਜਾਂ ਦੱਸੇ ਜਾਂਦੇ ਆ।
ਹੂੰ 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 ਹੂੰ
ਸਿੰਪਲ ਫਾਰਮੂਲਾ ਹੈ ਜਾਂ ਫਿਰ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਿਹੜੇ ਫੀਡ ਫਾਰਮੂਲੇ, ਉਹਨਾਂ ਦੀ ਕਿਤਾਬਾਂ ਬਕਾਇਦਾ ਜਿਹੜੀਆਂ ਆਉਂਦੀਆਂ ਹੈਗੀਆਂ, ਉਹਦੇ ਵਿੱਚ ਲਿਖੇ ਹੁੰਦੇ ਆ, ਫਾਰਮਰ ਉਹਨੂੰ ਦੇਖ ਕੇ ਅਪਲਾਈ ਕਰ ਲੇ।
ਹੂੰ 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 ਉਹਨੂੰ ਦੇਖ ਕੇ ਕਰ ਸਕਦਾ ਫਾਰਮਰ। ਮੈਂ ਉਹੀ ਕਹਿ ਰਿਹਾ ਨਾ, ਜੇ ਜਾਣਕਾਰੀ ਨਹੀਂ ਹੈ ਤਾਂ ਕੁਝ ਨਹੀਂ ਹੋਣਾ। ਇਹ ਜਾਣਕਾਰੀਆਂ ਪਸ਼ੂਆਂ ਦੀਆਂ ਯੂਨੀਵਰਸਿਟੀ ਬਹੁਤ ਉਪਰਾਲੇ ਕਰਦੀ ਹੈ, ਕਿਤਾਬਾਂ ਉਹਨਾਂ ਦੀਆਂ ਹੈਗੀਆਂ, ਕਿਤਾਬਾਂ 'ਚ ਸਭ ਕੁਝ ਲਿਖਿਆ ਹੋਇਆ ਹੈ। ਪਸ਼ੂ ਦੇ ਦੁੱਧ ਉਤਪਾਦਨ ਦੇ ਹਿਸਾਬ ਨਾਲ ਫੀਡ ਬਣਦੀ ਹੈ। ਹੁਣ ਜਿਹੜੇ ਫਾਰਮਰ YouTube ਤੇ ਵੀਡੀਓ ਦੱਸੀ, ਉਹਦੇ ਸਾਨੂੰ ਨਹੀਂ ਨਾ ਪਤਾ ਵੀ ਉਹਦਾ ਫਾਰਮਰ ਦੇ ਪਸ਼ੂ ਦੁੱਧ ਕਿੰਨਾ ਦੇ ਰਿਹਾ ਸੀ, ਉਹਨੇ ਕਿਸ ਤਰੀਕੇ ਦੀ ਫੀਡ ਉਹਨੂੰ ਖਿਲਾਈ ਹੈ। ਸਾਨੂੰ ਤਾਂ ਫਾਰਮੂਲਾ ਪਤਾ ਲੱਗ ਗਿਆ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਡਾ ਪਸ਼ੂ ਕਿੰਨਾ ਦੁੱਧ ਦਿੰਦਾ ਹੈਗਾ। ਦੁੱਧ ਦੇ ਹਿਸਾਬ ਨਾਲ ਫੀਡ ਬਣਦੀ ਹੈ, ਸੋ ਉਹਦੇ ਹਿਸਾਬ ਨਾਲ ਹੀ ਫੀਡ ਦੇ ਵਿੱਚ ਪਾਏ ਤੱਤਾਂ ਦੀ ਰੇਸ਼ੋ ਹੁੰਦੀ ਹੈ। ਸੋ ਉਹ ਤਾਂ ਯੂਨੀਵਰਸਿਟੀਆਂ ਤੋਂ ਜਾ ਕੇ ਬੰਦਾ ਕਿਤਾਬਾਂ ਲਿਆਵੇ, ਪੜ੍ਹੇ, ਆਸਾਨ ਭਾਸ਼ਾ ਦੇ ਵਿੱਚ ਕਿਤਾਬਾਂ ਲਿਖੀਆਂ ਹੁੰਦੀਆਂ, ਉਹਨਾਂ ਨੂੰ ਪੜ੍ਹ ਕੇ ਇੱਕ ਤਾਂ ਪਤਾ ਲੱਗਦਾ ਕਿ ਪਸ਼ੂਆਂ ਦਾ ਰੱਖ ਰਖਾਵ, ਨਸਲਾਂ ਦਾ ਕੀ ਯੋਗਦਾਨ ਹੈ, ਖੁਰਾਕ ਦਾ ਕੀ ਇੰਪੋਰਟੈਂਟ ਹੈ ਅਤੇ ਖੁਰਾਕ ਦੇਣੀ ਕਿੱਦਾਂ ਦੀ ਹੈ, ਸੰਤੁਲਿਤ ਖੁਰਾਕ ਹੈ ਕੀ ਹੈ ਆਖਰ 'ਚ। ਸੋ ਉਹ ਸਾਰਾ ਕੁਝ ਉਹਨਾਂ 'ਚ ਲਿਖਿਆ ਹੁੰਦਾ, ਪੜ੍ਹ ਸਕਦਾ। ਬਹੁਤ ਚੰਗੀਆਂ ਚੀਜ਼ਾਂ ਉਹਨਾਂ ਦੇ ਲਈ ਉਪਲਬਧ ਹੁੰਦੀਆਂ।
ਬਿਲਕੁਲ, ਸੰਤੁਲਿਤ ਫੀਡ ਆਪਾਂ ਦੇਖ ਲਈ ਕਿ ਯੂਨੀਵਰਸਿਟੀ ਦੇ ਅਨੁਸਾਰ ਫਾਰਮੂਲਾ ਦੇਖ ਲਈਏ। ਹੁਣ ਆ ਜਾਂਦੇ ਹਾਂ ਥੋੜ੍ਹਾ ਜਿਹਾ ਜਿਹੜੇ ਪ੍ਰੋਡਕਟ ਮਿਲੀ ਜਾਂਦੇ ਆ ਬਾਜ਼ਾਰ ਦੇ ਵਿੱਚ, ਹੈ ਨਾ।
ਹੂੰ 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 ਹੂੰ
ਹੁਣ ਫਾਰਮਰ ਨੇ ਜਿਹੜੀ ਚੀਜ਼ ਖਰੀਦਣੀ ਹੈ ਤਾਂ ਦੁਕਾਨ ਵਾਲੇ ਦੀ ਮਰਜ਼ੀ ਆ ਉਹਨੂੰ ਕਿਹੜੀ ਚੀਜ਼ ਜਿਹੜੀ ਉਹਦੇ ਕੋਲ ਆ ਉਹ ਦੇਣੀ ਹੈ ਫਾਰਮਰ ਨੂੰ।
ਹੂੰ ਹੂੰ
ਪਰ ਫਾਰਮਰ ਕਿਸੇ ਪ੍ਰੋਡਕਟ ਨੂੰ, ਮਿਲਕ ਬੂਸਟਰ ਖਰੀਦਣਾ, ਚਾਹੇ ਉਹਨੇ ਕੋਈ ਮਿਨਰਲ ਮਿਕਸਚਰ ਖਰੀਦਣਾ, ਕਿਹੜੀਆਂ ਚੀਜ਼ਾਂ ਜਿਹੜੇ ਡੱਬੇ ਦੇਖ ਕੇ ਦੇਖ ਸਕਦਾ ਵੀ ਆਹ ਮਿਨਰਲ ਮਿਕਸਚਰ ਮੇਰੇ ਲਈ ਵਧੀਆ ਹੈ? ਕੋਈ ਇਹੋ ਜਿਹੀਆਂ ਕੁਛ ਚੀਜ਼ਾਂ ਹੈ?
ਮਿਨਰਲ ਮਿਕਸਚਰ ਦੀ ਜੇ ਆਪਾਂ ਗੱਲ ਕਰੀਏ, ਜਿਵੇਂ ਅੱਜ ਹੁਣ ਹੁਣ ਤਾਂ ਟਰੈਂਡ ਪ੍ਰੀਮਿਕਸ ਦਾ ਚੱਲਿਆ ਹੈ। ਬਹੁਤ ਸਾਰੇ ਕਿਸਾਨ ਹੁਣ ਜਿਹੜੇ ਪ੍ਰੀਮਿਕਸ ਵਰਤਦੇ ਆ, ਵਰਤ ਰਹੇ ਆ। ਸੋ ਮੈਂ ਤਾਂ ਆਪਾਂ ਤਾਂ ਇੱਕੋ ਹੀ ਕਿਸਾਨ ਨੂੰ ਗੱਲ ਕਹਿੰਦੇ ਆ, ਕੰਪਨੀਆਂ ਤਾਂ ਬਹੁਤ ਆਉਣਗੀਆਂ, ਆਉਂਦੀਆਂ ਰਹਿਣਗੀਆਂ, ਬਹੁਤ ਸਾਰਾ ਕਿਸੇ ਦਾ ਰਿਜ਼ਲਟ ਚੰਗਾ ਹੋਊਗਾ, ਕਿਸੇ ਦਾ ਬਹੁਤ ਜ਼ਿਆਦਾ ਮਾੜਾ ਹੋਊਗਾ। ਉਹ ਪਸ਼ੂ ਪਾਲਕ ਨੂੰ ਡੱਬਾ ਦੇਖ ਕੇ ਪਤਾ ਨਹੀਂ ਲੱਗ ਸਕਦਾ ਡੱਬੇ ਦੇ ਅੰਦਰ ਚੀਜ਼ ਕੀ ਹੈ। ਉਹ ਪਤਾ ਲੱਗੂਗਾ ਜਦੋਂ ਉਹਨੇ ਚੀਜ਼ ਲਿਆ ਕੇ ਆਪਦੇ ਪਸ਼ੂ ਨੂੰ ਖਿਲਾਈ। ਕੋਈ ਵੀ ਚੀਜ਼ ਹੈ, ਜੇ ਹੁਣ ਆਪਾਂ ਬਹੁਤ ਸਾਰੀਆਂ ਨਾਮੀ ਕੰਪਨੀਆਂ ਹੈਗੀਆਂ, ਪਹਿਲਾਂ ਤਾਂ ਉਹ ਇੱਕ ਡਾਕਟਰ ਦੀ ਸਲਾਹ ਲਵੇ। ਜਦੋਂ ਡਾਕਟਰ ਦੀ ਸਲਾਹ ਲੈ ਲਈ, ਉਹਨੂੰ ਪਤਾ ਲੱਗ ਗਿਆ ਵੀ ਡਾਕਟਰ ਨੂੰ ਪਤਾ ਲੱਗ ਜਾਊ ਵੀ ਸਰੀਰ 'ਚ ਕਿਸ ਚੀਜ਼ ਦੀ ਕਮੀ ਹੈ, ਕਿਆ ਦੇਣ ਦੀ ਲੋੜ ਹੈ। ਆਪਾਂ ਅੱਖਾਂ ਬੰਦ ਕਰਕੇ ਸਾਰਾ ਕੁਝ ਨਹੀਂ ਦੇ ਸਕਦੇ। ਜਦੋਂ ਸਲਾਹ ਦੇ ਨਾਲ ਉਹਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਲਿਆਣੀ ਹੈ, ਉਹਨੂੰ ਉਹ ਲਿਆਵੇ, ਉਹਨੂੰ ਆਪਦੇ ਪਸ਼ੂ ਨੂੰ ਦੇਵੇ, ਉਹਨੂੰ ਉਹਦਾ ਰਿਜ਼ਲਟ ਪਤਾ ਲੱਗਣ ਲੱਗ ਜਾਏਗਾ ਕਿਆ ਉਹਦੇ ਪਸ਼ੂ ਦੇ ਸਰੀਰ ਦੀ ਗਰੋਥ ਹੋਣ ਲੱਗੀ ਹੈ, ਕਿਆ ਉਹਦਾ ਪਸ਼ੂ ਕਮਜ਼ੋਰੀ ਜਿਹੜੀ ਹੈਗੀ ਘਟਣ ਲੱਗੀ ਹੈ, ਕਿਆ ਜਿਹੜੀ ਉਹ ਖੁਰਾਕ ਖਾ ਰਿਹਾ ਉਹਦੇ ਸਰੀਰ ਨੂੰ ਲੱਗਣ ਲੱਗੀ ਹੈ, ਕਿਆ ਉਹ ਪਸ਼ੂ ਦੇ ਦੁੱਧ ਦੇ ਫਰਕ ਪੈਣ ਲੱਗਿਆ ਕੁਛ, ਜਿਹੜਾ ਉਹ ਦੁੱਧ ਘਟਣ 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 ਹੀ ਲੱਗਿਆ ਸੀ, ਕਿਆ ਉਹ ਦੇਖਦੇ ਹਾਂ ਵੀ ਸਭ ਤੋਂ ਵੱਡੀ ਦੇਖਦੇ ਹਾਂ ਵੀ ਹੁਣ ਸਮਾਂ ਬਦਲਦਾ, ਮੌਸਮ ਬਦਲੂਗਾ ਹੀ। ਇੱਕ ਤਾਂ ਕਹਿ ਦਿੰਦੇ ਆ ਵੀ ਅੱਖਾਂ 'ਚ ਗਿੱਧ ਬਹੁਤ ਆਉਂਦੀ ਹੈ, ਜਿਵੇਂ ਪਿੱਛੇ ਵੀ ਰਿਹਾ ਸੀ ਨਾ, ਅੱਗੇ ਤਾਂ ਚੱਲਦੀਆਂ ਰਹਿੰਦੀਆਂ ਹੈਗੀਆਂ। ਸੋ ਉੱਥੇ ਕਿਆ ਅਸੀਂ ਦੇਖਿਆ ਕਿ ਅਸੀਂ ਪਸ਼ੂ ਨੂੰ ਪੇਟ ਦੇ ਕੀੜੇ ਵਾਲੀ ਦਵਾਈ ਦਿੰਦੇ ਸੀ ਕਿ ਨਹੀਂ, ਕਿਆ ਅਸੀਂ ਦੇਖਿਆ ਵੀ ਇਹਦੇ ਸਰੀਰ 'ਚ ਮਿਨਰਲ ਦੀ ਕਮੀ ਸੀਗੀ ਕਿ ਨਹੀਂ। ਸੋ ਅਸੀਂ ਡੱਬਾ ਦੇਖ ਕੇ ਪ੍ਰੋਡਕਟ ਨਾ ਲਈਏ, ਤੁਸੀਂ ਰਿਜ਼ਲਟ ਦੇਖ ਕੇ ਪ੍ਰੋਡਕਟ ਲਓ, ਡਾਕਟਰ ਦੀ ਸਲਾਹ ਲਓ। ਸੋ ਤੁਹਾਨੂੰ ਸਹੀ ਚੀਜ਼ ਉਹੀ ਗਾਈਡ ਕਰਨਗੇ, ਕਿਉਂਕਿ ਬੰਦਾ ਬੰਦੇ ਕੋਲ ਜੋ ਸ਼ਕਤੀਆਂ ਨਹੀਂ ਹੈਗੀਆਂ ਕਿ ਅਸੀਂ ਡੱਬੇ ਦੇ ਅੰਦਰ ਦੀ ਚੀਜ਼ ਐਂ ਪਤਾ ਕਰ ਲਈਏ। ਬਹੁਤ ਵੱਡੇ ਵੱਡੇ ਮਾਰਕਾ ਲੱਗਣਗੇ, ਮਾਰਕੇ ਬ੍ਰਾਂਡ ਬਣਨਗੇ, ਵੱਡੇ ਵੱਡੇ ਆਉਣਗੇ ਵੀ, ਸਿਰਫ ਰਿਜ਼ਲਟ ਤੁਹਾਨੂੰ ਉਦੋਂ ਪਤਾ ਲੱਗੂਗਾ ਜਦੋਂ ਤੁਸੀਂ ਵਰਤੋਗੇ। ਕਿਸੇ ਜਦੋਂ ਤੁਸੀਂ ਇੱਕ ਵਾਰੀ ਚੀਜ਼ ਵਰਤ ਲਈ, ਤੁਹਾਨੂੰ ਪਤਾ ਲੱਗ ਗਿਆ ਵੀ ਇਹਦਾ ਰਿਜ਼ਲਟ ਸਾਡੇ ਪਸ਼ੂ ਲਈ ਚੰਗਾ ਹੈ, ਉਹ ਤੋਂ ਬਾਅਦ ਚਾਹੇ ਚੰਗੀਆਂ ਆ ਜੇ ਹੋਰ। ਤੁਹਾਡੇ ਪਸ਼ੂ ਨੇ ਜੇ ਦੁੱਧ ਵਧਾਇਆ ਤਾਂ ਤੁਹਾਨੂੰ ਵਧਣ ਦੀ ਲੋੜ ਹੈ ਵੀ ਤੁਸੀਂ ਪਹਿਲਾਂ ਘੱਟ ਉਹ ਦੇ ਰਹੇ ਸੀ ਕੰਪੋਜੀਸ਼ਨ ਵਾਲਾ ਪ੍ਰੋਡਕਟ, ਹੁਣ ਤੁਸੀਂ ਥੋੜ੍ਹਾ ਜਿਹਾ ਐਡਵਾਂਸ ਚਲੇ ਗਏ ਹੋ, ਫਿਰ ਸੁਪਰ ਐਡਵਾਂਸ ਚਲੇ ਗਏ ਹੋ ਉਦੋਂ। ਪਰ ਉਹ ਤੁਹਾਡੀ ਦੁੱਧ ਪ੍ਰੋਡਕਸ਼ਨ, ਪਸ਼ੂ ਦੀ ਪਸ਼ੂ ਦੀ ਨਸਲ, ਪਸ਼ੂ ਦੀ ਖੁਰਾਕ ਦੇ ਵਿੱਚ ਕੀ ਜਾ ਰਿਹਾ, ਉਹ ਸਾਰਾ ਕੁਝ ਦੇਖ ਕੇ ਹੁੰਦਾ।
ਕੀ ਜਿਵੇਂ ਆਪਣੇ ਇਨਸਾਨਾਂ ਦੇ ਟੈਸਟ ਹੁੰਦੇ ਆ ਵੀ ਆਪਾਂ ਚੈੱਕ ਕਰਾ ਲਿਆ ਮੈਨੂੰ ਵਿਟਾਮਿਨ ਸੀ ਦੀ ਕਮੀ ਹੈ, ਵਿਟਾਮਿਨ ਏ ਦੀ ਕਮੀ ਹੈ, ਜੋ ਵੀ ਹੈ, ਤਾਂ ਆਪਾਂ ਉਹੋ ਜਿਹੇ ਸਪਲੀਮੈਂਟ ਖਾ ਲੈਂਦੇ ਹਾਂ। ਪਸ਼ੂਆਂ ਦੇ ਵੀ ਇਸ ਤਰ੍ਹਾਂ ਦੇ ਕੋਈ ਟੈਸਟ ਹੁੰਦੇ ਜਿੱਥੋਂ ਉਹਨੂੰ ਪਤਾ ਲੱਗ ਜੇ ਵੀ ਮੇਰੇ ਪਸ਼ੂ ਨੂੰ ਕਿਹੜੇ ਖੁਰਾਕੀ ਤੱਤ ਦੀ ਕਮੀ ਹੈਗੀ ਹੈ? ਕੋਈ ਇਸ ਤਰ੍ਹਾਂ ਦੇ ਟੈਸਟ ਹੁੰਦੇ ਆ?
ਬਹੁਤ ਪੋਲੀ ਕਲੀਨਿਕਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪਸ਼ੂਆਂ ਦੇ ਹਰ ਤਰ੍ਹਾਂ ਦੇ ਟੈਸਟ ਹੁੰਦੇ ਆ। ਪਸ਼ੂ ਦੇ ਸਰੀਰ 'ਚ ਕਿਸ ਚੀਜ਼ ਦੀ ਘਾਟ ਹੈ, ਸਾਰੇ ਟੈਸਟ ਹੈ। ਈਵਨ ਕਿ ਪਸ਼ੂ ਦੇ ਗੋਹਾ ਜਦੋਂ ਸੈਂਪਲ ਲੈਂਦੇ ਆ ਨਾ, ਗੋਹੇ ਦਾ ਟੈਸਟ ਵੀ ਹੁੰਦਾ ਹੈ ਬਕਾਇਦਾ। ਯੂਨੀਵਰਸਿਟੀਆਂ ਦੱਸਦੀਆਂ ਕਿ ਉਹਦਾ ਆਪਾਂ ਟੈਸਟ ਕਰਵਾ ਕੇ ਪਤਾ ਵੀ ਕਰ ਲਈਏ ਵੀ ਅੰਦਰ ਕੀੜਿਆਂ ਕਰਕੇ ਕਿਆ ਹੋ ਰਿਹਾ, ਮੋਕ ਲੱਗਣ ਦਾ ਕੀ ਕਾਰਨ ਹੈ, ਜਾਂ ਇਹ ਗੋਬਰ ਹੈ, ਕੀੜੇ ਪਤਾ ਲੱਗ ਜਾਂਦੇ ਆ। ਸੋ ਇਸ ਤਰ੍ਹਾਂ ਹਰੇਕ ਟੈਸਟ ਦਾ ਪਤਾ ਲੱਗ ਜਾਂਦਾ ਹੈਗਾ ਵੀ ਸਰੀਰ 'ਚ ਕਿਸ ਚੀਜ਼ ਦੀ ਘਾਟ ਆ ਰਹੀ ਹੈ, ਉਹਨੂੰ ਕਿਆ ਆਪਾਂ ਨੂੰ ਟਰੀਟਮੈਂਟ ਦੀ ਲੋੜ ਹੈ। ਕਿਉਂਕਿ ਹੁਣ ਟਰੀਟਮੈਂਟ ਤੋਂ ਹੁਣ ਇੱਕ ਚੀਜ਼ ਵੱਡੀ ਯਾਦ ਆਉਂਦੀ ਹੈ ਵੀ ਜਦੋਂ ਪਸ਼ੂ ਥੋੜ੍ਹਾ ਜਿਹਾ ਵੀ ਸਾਨੂੰ ਲੱਗਦਾ ਵੀ ਮਾੜਾ ਮੋਟਾ ਹਿੱਲ ਗਿਆ ਜਾਂ ਮਾੜਾ ਮੋਟਾ ਤੁਹਾਨੂੰ ਹਰਕਤ ਦਿਖਾਇਆ, ਅਸੀਂ ਚੱਕਿਆ, ਚੱਕ ਕੇ ਐਂਟੀਬਾਇਓਟਿਕ ਠੋਕ ਤੇ ਅਸੀਂ ਕਿਹਾ ਚਲੋ ਜੀ ਇਲਾਜ ਕਰ ਲੈਂਦੇ ਹਾਂ, ਟਰੀਟਮੈਂਟ ਕਰ ਲਈਏ, ਟਰੀਟਮੈਂਟ ਹੋਊਗਾ। ਪਰ ਆਪਾਂ ਪਹਿਲ ਦਈਏ ਵੀ ਆਪਾਂ ਕੁਛ ਆਪਦੇ ਦੇਸੀ ਤਰੀਕੇ ਵਰਤ ਕੇ ਪਸ਼ੂ ਦਾ ਇਲਾਜ ਕਰੀਏ ਕੋਈ ਜੇ ਤੁਹਾਨੂੰ ਲੱਗਦਾ। ਪਰ ਪਹਿਲੀ ਗੱਲ ਇਹ ਹੈ ਵੀ ਜੇ ਤੁਸੀਂ ਖੁਰਾਕ ਦੇ ਰਹੇ ਹੋ ਤੁਹਾਡਾ ਪਸ਼ੂ ਵਿਗੜੂਗਾ ਨਹੀਂ। ਪਰ ਚਲੋ ਇਨਸਾਨ ਵੀ ਬਿਮਾਰ ਹੁੰਦੇ ਆ, ਪਸ਼ੂਆਂ ਨੇ ਵੀ ਹੋਣਾ ਹੀ ਹੋਣਾ। ਸੋ ਉਹਦੇ ਲਈ ਆਪਾਂ ਛੋਟੇ ਛੋਟੇ ਚੀਜ਼ਾਂ ਲਈ ਟੀਕਿਆਂ ਦੀ ਵਰਤੋਂ ਤੋਂ ਘੱਟ ਕੇ ਜੇ ਆਪਾਂ ਦੇਸੀ ਤਰੀਕਿਆਂ ਦੇ ਆਈਏ, ਹਾਂ ਗੰਭੀਰ ਬਿਮਾਰੀ ਆ ਤਾਂ ਓਬਵੀਅਸਲੀ ਟੀਕਾ ਲੱਗੂਗਾ ਹੀ, ਤੋਂ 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 ਐਂਟੀਬਾਇਓਟਿਕ ਵੀ ਲੱਗਣਗੇ, ਵੱਖ ਵੱਖ ਟੀਕੇ ਜਿਹੜੇ ਹੈਗੇ ਆ ਉਹ ਤਾਂ ਉਹਦੇ ਟਰੀਟਮੈਂਟ ਲਈ, ਸਵੈਲਿੰਗ ਦੇ ਲਈ ਹੋਰ ਹੋ ਹੀ ਜਾਊਗਾ। ਪਰ ਪਹਿਲ ਅਸੀਂ ਦੇਖੀਏ ਵੀ ਇੱਕ ਤਾਂ ਅਸੀਂ ਬਿਮਾਰੀ ਤੋਂ ਪਹਿਲਾਂ ਪ੍ਰੀਕੋਸ਼ਨ 'ਤੇ ਧਿਆਨ ਦਈਏ ਵੀ ਇਹ ਬਿਮਾਰੀ ਆਵੇ ਹੀ ਨਾ। ਉਹਦੇ 'ਚ ਸਾਡਾ ਯੋਗਦਾਨ ਹੋਣਾ ਚਾਹੀਦਾ, ਫਾਰਮਰ ਦਾ ਯੋਗਦਾਨ ਹੋਣਾ ਚਾਹੀਦਾ ਵੀ ਸਾਨੂੰ ਪਤਾ ਹੋਵੇ। ਉਹ ਕਿਤਾਬਾਂ ਪੜ੍ਹ ਕੇ ਵੀ ਪਤਾ ਲੱਗ ਸਕਦਾ, ਉਹ ਡਾਕਟਰਾਂ ਤੋਂ ਸਿੱਖ ਕੇ ਵੀ ਪਤਾ ਲੱਗ ਸਕਦਾ, ਉਹ ਸੈਮੀਨਾਰ ਲਾ ਕੇ ਵੀ ਪਤਾ ਲੱਗ ਸਕਦਾ। ਉਹ ਸਿੱਖਣ ਵਾਲੀ ਚੀਜ਼ ਤੁਸੀਂ YouTube 'ਤੇ ਵੀ ਸਿੱਖ ਸਕਦੇ ਹੋ ਜੇ ਅਸੀਂ ਸਿੱਖਣਾ ਹੋਵੇ, ਅਤੇ ਉਹਦੇ ਵਿੱਚ ਅਸੀਂ ਆਪਦੇ ਪਸ਼ੂ ਦਾ ਵੀ ਬਚਾਅ ਕਰ ਸਕਦੇ ਹਾਂ। ਸਾਡੀ ਜਿਹੜਾ ਖਰਚਾ ਹੈ ਟੀਕਿਆਂ ਦਾ ਜਾਂ ਹੋਰ ਪ੍ਰੋਡਕਟਾਂ ਦਾ ਜਾਂ ਹੋਰ, ਉਹ ਅਸੀਂ ਬਚਾ ਵੀ ਸਕਦੇ ਹਾਂ ਜੇ ਸਾਨੂੰ ਸਹੀ ਤਰੀਕਾ ਪਤਾ ਹੈ।
ਸੋ ਮੁੱਕਦੀ ਗੱਲ ਇਹ ਹੈ ਵੀ ਪਹਿਲਾਂ ਨਸਲ, ਫਿਰ ਖੁਰਾਕ।
ਫਿਰ ਖੁਰਾਕ ਮੈਨੇਜਮੈਂਟ ਤੁਹਾਡਾ ਕੀ ਹੈ, ਫਿਰ ਤੁਸੀਂ ਜਾ ਕੇ ਦੁੱਧ ਨੂੰ ਸੋਚੋ ਵੀ ਤੁਹਾਡਾ ਦੁੱਧ ਵਧੂਗਾ।
ਹਾਂ, ਠੀਕ ਹੈ।
ਕਿਉਂਕਿ ਜੇ ਨਸਲ ਨਹੀਂ ਚੰਗੀ, ਉਹਨੂੰ ਖੁਰਾਕ ਦੇ ਕੇ ਫਾਇਦਾ ਨਹੀਂ ਹੈ। ਜੇ ਤੁਹਾਡੀ ਨਸਲ ਚੰਗੀ ਹੈ, ਤੁਸੀਂ ਖੁਰਾਕ ਨਹੀਂ ਚੰਗੀ ਦੇ ਰਹੇ ਹੋ, ਫਿਰ ਦੁੱਧ ਕਿੱਥੋਂ ਹੋ ਜਾਊਗਾ? ਸੋ ਸਾਰਾ ਕੁਝ ਮਿਲਾ ਕੇ ਹੀ ਇੱਕ ਦੁੱਧ ਜਿਹੜਾ ਹੈਗਾ ਉਹ ਲਿਆ ਜਾ ਸਕਦਾ ਪਸ਼ੂ ਤੋਂ। ਜੇ ਸਾਰਾ ਕੁਝ ਨਹੀਂ ਹੈਗਾ ਤਾਂ ਫਿਰ ਤਾਂ ਆਪਾਂ ਟੋਟਕੇ ਜਿੰਨੇ ਮਰਜ਼ੀ ਵਰਤ ਲਈਏ, ਕੁਝ ਨਹੀਂ ਹੋਣਾ, ਸਿਰਫ ਸਾਡੀ ਜੇਬ 'ਚੋਂ ਪੈਸਾ ਜਾਊਗਾ, ਜਿੰਨੇ ਮਰਜ਼ੀ ਸਪਲੀਮੈਂਟ ਦੇ ਲਈਏ, ਜੋ ਮਰਜ਼ੀ
ਪ੍ਰੋਡਕਟਾਂ 'ਤੇ ਜਾਂ ਫੀਡ 'ਤੇ ਖਰਚਾ ਵੱਧ ਜੂਗਾ, ਦੁੱਧ 'ਚੋਂ।
ਕੁਛ। ਸੋ ਕਿਉਂਕਿ ਅਸੀਂ ਵੀ ਜਾਣਦੇ ਹਾਂ ਵੀ ਜਾਦੂ ਟੂਣੇ ਵਾਲਾ ਟਾਈਮ ਤਾਂ ਨਹੀਂ ਰਿਹਾ ਤੇ ਕੋਈ ਚੀਜ਼ ਪਸ਼ੂ ਦੇ ਪੇਟ 'ਚ ਖਲਾਈ ਸਿੱਟੀ ਤੇ ਉਹਨੇ ਚੱਕ ਕੇ ਬੂਸਟ ਕਰਤਾ, ਕੁਛ ਨਹੀਂ ਹੋਊਗਾ ਜਦ ਤੱਕ ਤੁਹਾਡੀ ਆਪ ਦੀ ਮੈਨੇਜਮੈਂਟ ਸਹੀ ਨਹੀਂ ਹੈਗੀ, ਪਸ਼ੂ ਦੀ ਨਸਲ 'ਤੇ ਤੁਸੀਂ ਕੰਮ ਨਹੀਂ ਕਰ ਰਹੇ ਹੋ, ਤੁਹਾਨੂੰ ਪਤਾ ਨਹੀਂ ਹੈਗਾ ਵੀ ਪਸ਼ੂ ਮੇਰੇ ਨੂੰ ਦਿੱਕਤ ਕੀ ਹੈਗੀ ਹੈ, ਵਿਚਰਦੇ ਨਹੀਂ ਆਪਾਂ, ਉਦੋਂ ਤੱਕ ਦੁੱਧ ਨਹੀਂ ਵੱਧ ਸਕਦਾ। ਦੁੱਧ ਵਧਾਉਣਾ ਕੋਈ ਉਹ ਨਹੀਂ ਹੈ ਵੀ ਅਸੀਂ ਜਿਵੇਂ ਬਟਨ ਦੱਬਿਆ, ਪੱਖਾ ਪਹਿਲਾਂ ਇੱਕ 'ਤੇ ਸੀ, ਉਹਦਾ ਰੈਗੂਲੇਟਰ ਘੁਮਾਇਆ, ਪੰਜ 'ਤੇ ਹੋ ਗਿਆ, ਸਪੀਡ ਵੱਧ ਗਈ, ਐਵੇਂ ਦਾ ਕੁਝ ਨਹੀਂ ਹੋਣਾ
ਜੇ ਜੇ ਇਹੋ ਜਿਹੀਆਂ ਬਰੀਕੀਆਂ ਦੇਖਣੀਆਂ ਡੇਅਰੀ ਫਾਰਮ ਦੀਆਂ, ਤਾਂ ਇਹ ਨਹੀਂ ਵੀ ਆਪਾਂ ਡੇਅਰੀ ਫਾਰਮ ਖੋਲ੍ਹਿਆ ਅਤੇ ਆਪ ਚਿੱਟੇ ਕੱਪੜੇ ਪਾ ਕੇ ਘਰੇ ਬੈਠੇ ਰਹੇ।
ਕਦੇ ਵੀ ਨਹੀਂ।
ਆਪਾਂ ਨੂੰ ਗੋਹੇ 'ਚ ਆਉਣਾ ਪਊਗਾ, ਪਸ਼ੂ ਦੀ ਨਬਜ਼ ਪਛਾਣਨੀ ਪਊਗੀ, ਕਿਹੜੀ ਖੁਰਾਕ ਦੀ ਕਮੀ ਹੈ, ਫਿਰ ਹੀ ਹਾਂ ਕੀ ਦੇਣ ਦੀ ਲੋੜ ਹੈ, ਫਿਰ ਹੀ ਮੁਨਾਫੇ ਵੱਲ ਜਾਵਾਂਗੇ।
ਵਿੱਚ ਹੀ ਬਣਨਾ। ਹੂੰ ਕੀ ਦੇਣ ਦੀ ਲੋੜ ਹੈ। ਸੋ ਜੇ ਉਹਦੇ 'ਚ ਇਹ ਹੈ, ਹੁਣ ਪਸ਼ੂ ਪਾਲਕ ਬਹੁਤ ਸਿਆਣੇ ਆ, ਮਤਲਬ ਬਹੁਤ ਐਡਵਾਂਸ ਲੈਵਲ ਦੇ ਵਿੱਚ ਡੇਅਰੀ ਚਲੀ ਗਈ ਹੈ। ਸੋ ਉੱਥੇ ਕੀ ਹੈ, ਹੁਣ ਪਸ਼ੂ ਪਾਲਕਾਂ ਨੂੰ ਪਤਾ ਹੈ ਵੀ ਲੇਬਰ ਦੇ ਸਿਰ 'ਤੇ ਕੰਮ ਨਹੀਂ ਛੱਡ ਕੇ ਕੁਛ ਬਣਨਾ, ਉਹ ਵਿੱਚ ਵੜਦੇ ਆ, ਉਹਨਾਂ ਨੂੰ ਬਹੁਤ ਕੁਛ ਪਤਾ ਲੱਗ ਰਿਹਾ। ਨਵੇਂ ਫਾਰਮ ਵੀ ਜਿੰਨੇ ਖੁੱਲ੍ਹ ਰਹੇ ਹੈਗੇ ਆ ਜਾਂ ਜਿਹਨੇ ਖੋਲ੍ਹਣਾ ਵੀ ਹੈਗਾ, ਉਹਦਾ ਆਪਾਂ ਤਾਂ ਇਹੀ ਸਲਾਹ ਦਿੰਦੇ ਹਾਂ, ਜਿੰਨੇ ਵੀ ਅਸੀਂ ਫਾਰਮ ਵੀ ਕਵਰ ਕਰਦੇ ਹਾਂ, ਇੱਕੋ ਹੀ ਸਲਾਹ ਹੁੰਦੀ ਹੈ, ਪਸ਼ੂ ਦੇ ਵਿੱਚ ਵਿਚਰੋ। ਕਿਉਂਕਿ ਤੁਹਾਨੂੰ ਜਦੋਂ ਤੁਸੀਂ ਵਿਚਰੋਗੇ ਨਾ, ਤੁਹਾਨੂੰ ਪਸ਼ੂ ਦੇ ਹਾਲ, ਉਹਦੀ ਖੁਰਾਕ ਕੀ ਖਾ ਰਿਹਾ, ਜਗਾਲੀ ਕੀ ਕਰ ਰਿਹਾ, ਉਹ ਪਿਸ਼ਾਬ ਕਿੰਨੀ ਵਾਰੀ ਕੀਤਾ ਹੈ, ਉਹਨੇ ਤਾਰਾਂ ਕਦੋਂ ਦਿੱਤੀਆਂ, ਮੈਨੂੰ ਟੀਕਾ ਕਦੋਂ ਭਰਾਉਣ ਦੀ ਲੋੜ ਹੈ, ਜਾਂ ਉਹ ਤੁਹਾਨੂੰ ਕੁਛ ਨਹੀਂ, ਆਪਣੇ ਆਪ ਸਿੱਖ ਸਿੱਖ ਕੇ ਸਿੱਖ ਸਿੱਖ ਕੇ ਤੁਹਾਨੂੰ ਪਤਾ ਲੱਗ ਜਾਊਗਾ। ਕਿਸੇ ਦੀ ਲੋੜ ਨਹੀਂ, ਤੁਸੀਂ ਆਪ ਹੀ ਆਪਦੇ ਪਸ਼ੂ ਦੇ ਐਕਸਪਰਟ ਹੋ। ਬਸ ਜਦੋਂ ਤੁਸੀਂ ਕੋਈ ਗੰਭੀਰ ਬਿਮਾਰੀ ਹੈ ਜਾਂ ਕੁਛ ਹੈਗਾ, ਉਦੋਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਆਪ ਕਦੇ ਵੀ ਮਾਹਿਰ ਨਹੀਂ ਬਣਨਾ ਚਾਹੀਦਾ ਕਿਸੇ ਵੀ ਲਈ।
ਬਿਲਕੁਲ।
ਜਿਹੜੀ ਅੱਜ ਅਸੀਂ ਡਿਸਕਸ਼ਨ ਕੀਤੀ ਹੈ, ਇਹ ਡਿਸਕਸ਼ਨ ਉਹੀ ਚੀਜ਼ ਹੈ ਕਿ ਇੱਕ ਆਮ ਫਾਰਮਰ, ਆਮ ਪਸ਼ੂ ਪਾਲਕ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਕਿੱਦਾਂ ਰੱਖੇ, ਮੈਂ ਆਪਦੇ ਪਸ਼ੂ ਦੀ ਨਸਲ 'ਤੇ ਕਿੱਦਾਂ ਕੰਮ ਕਰਾਂ। ਉਹ ਤਾਂ ਪਸ਼ੂ ਪਾਲਕ ਨੇ ਕਰਨਾ ਨਾ, ਪਸ਼ੂ ਦੀ ਨਸਲ 'ਤੇ ਪਸ਼ੂ ਪਾਲਕ ਕੰਮ ਕਰੂਗਾ। ਤੇ ਹੁਣ ਜੇ ਮੈਂ ਟੀਕਾ ਭਰਵਾਉਣਾ ਤਾਂ ਮੈਨੂੰ ਪਤਾ ਹੋਵੇ ਥੋੜ੍ਹਾ ਬਹੁਤਾ ਵੀ ਯਾਰ ਇਹ ਨਸਲ ਵੀ ਹੈ, ਇਹਦਾ ਇਹ ਟੀਕਾ ਵੀ ਆਉਂਦਾ, ਚਲੋ ਆਪਾਂ ਡਾਕਟਰ ਨਾਲ ਗੱਲ ਕਰਕੇ ਭਰਵਾ ਲੈਂਦੇ ਹਾਂ। ਡਾਕਟਰ ਵੀ ਠੀਕ ਹੈ ਤੁਹਾਨੂੰ ਨਹੀਂ ਨਾ ਦੇਣਗੇ ਚੰਗੀ ਨਸਲ ਦੇ ਟੀਕੇ, ਤੁਹਾਨੂੰ ਜਿਹੜੇ ਹੈਗੇ ਆ ਮੁਹੱਈਆ ਕਰਵਾ ਦੇਣਗੇ ਆ। ਜਿਵੇਂ ਹੈ ਅੱਜ ਕੱਲ੍ਹ ਤਾਂ ਹਰ ਚੀਜ਼ ਈਜ਼ੀਲੀ ਉਪਲਬਧ ਹੈਗੀ ਹੈ, ਕੁਛ ਵੀ ਹੈ ਫੋਨ 'ਤੇ ਵੀਡੀਓ 'ਤੇ ਸਾਰਾ ਕੁਛ ਮਿਲ ਜਾਂਦਾ ਹੈਗਾ, ਤੁਸੀਂ ਸੰਪਰਕ ਕਰਕੇ ਲਿੰਕ ਬਣਾ ਕੇ ਲੈ ਸਕਦੇ ਹੋ।
ਇਸੇ ਤਰ੍ਹਾਂ ਜਦੋਂ ਤੁਹਾਡੇ ਕੋਲ ਨਸਲ ਤਿਆਰ ਹੋ ਗਈ, ਤੁਸੀਂ ਤੁਹਾਨੂੰ ਖੁਰਾਕ ਦਾ ਪਤਾ ਲੱਗ ਗਿਆ, ਯੂਨੀਵਰਸਿਟੀ ਤੋਂ ਕਿਤਾਬਾਂ ਲੈ ਕੇ ਪੜ੍ਹੋ, ਮਾਹਿਰਾਂ ਦੇ ਸੈਮੀਨਾਰ ਲਾਓ, ਖੁਰਾਕ ਦਾ ਵੀ ਪਤਾ ਲੱਗ ਗਿਆ, ਆਟੋਮੈਟਿਕਲੀ ਤੁਹਾਡਾ ਜਿਹੜਾ ਹੈਗਾ ਫਾਰਮ ਵੀ ਤਰੱਕੀ 'ਚ ਜਾਊਗਾ। ਉਸ ਤੋਂ ਬਾਅਦ ਤੁਸੀਂ ਚੰਗਾ ਦੁੱਧ ਵੀ ਲੈ ਸਕਦੇ ਹੋ। ਕੁਛ ਕਰਨ ਦੀ ਲੋੜ ਨਹੀਂ ਹੈ, ਕੋਈ ਅੱਜ ਨਹੀਂ ਹੈ, ਉਹ ਤੁਹਾਡੇ ਹੱਥ 'ਚ ਹੈ।
ਬਹੁਤ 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 ਧੰਨਵਾਦ ਜੀ। ਸੋ ਇਹ ਉਹ ਚਰਚਾ ਸੀ ਜਿਹੜੀ ਕਿ ਰੋਜ਼ਾਨਾ ਕਿਸਾਨ ਸਾਡੇ ਤੱਕ ਆਪਣੇ ਸਵਾਲ ਦੇ ਜ਼ਰੀਏ ਪਹੁੰਚਾਉਂਦੇ ਆ। ਆਪਣੀ ਖੇਤੀ ਐਪ 'ਤੇ ਬਹੁਤ ਸਾਰੇ ਕਿਸਾਨ ਸਵਾਲ ਪੁੱਛਦੇ ਆ। ਟੌਪਿਕ ਬਹੁਤ ਵੱਡਾ, ਸਬਜੈਕਟ ਬਹੁਤ ਵੱਡਾ, ਬਹੁਤ ਸਾਰੀਆਂ ਗੱਲਾਂ ਹੈ, ਸਾਰੀਆਂ ਗੱਲਾਂ ਹੋ ਸਕਦਾ ਨਹੀਂ ਕਵਰ ਹੋਈਆਂ ਹੋਣਗੀਆਂ। ਜੇ ਤੁਹਾਨੂੰ ਲੱਗਦਾ ਹੈ ਕਿਸੇ ਗੱਲ 'ਤੇ ਚਰਚਾ ਹੋਣੀ ਰਹਿ ਗਈ ਜਾਂ ਕੋਈ ਤੁਹਾਡਾ ਸਵਾਲ ਹੈ ਤੁਹਾਡੇ ਪਸ਼ੂਆਂ ਦੇ ਰਿਲੇਟਡ, ਜਾਂ ਤਾਂ ਤੁਸੀਂ ਕਮੈਂਟ ਕਰ ਦਿਓ ਜਾਂ ਫਿਰ ਆਪਣੀ ਖੇਤੀ ਐਪ ਦੇ ਉੱਤੇ ਸਵਾਲ ਪਾ ਦਿਓ। ਸਾਡੇ ਕੋਲੇ ਪਸ਼ੂਆਂ ਦੇ ਸਾਰੇ ਮਾਹਿਰ ਜਿਹੜੇ ਉੱਤੇ ਤੁਹਾਨੂੰ ਗਾਈਡ ਕਰਨ ਦੇ ਲਈ ਅਵੇਲੇਬਲ ਹਨ, ਉਹ ਤੁਹਾਨੂੰ ਤੁਹਾਡੇ ਸਵਾਲ ਦੇ ਅਨੁਸਾਰ ਤੁਹਾਨੂੰ ਜਵਾਬ ਦੇ ਦੇਣਗੇ। ਬਾਕੀ ਜੇ ਕੋਈ ਪਸ਼ੂਆਂ ਦਾ ਕੋਈ ਪ੍ਰੋਡਕਟ ਖਰੀਦਣਾ, ਚੰਗਾ ਜਿਹੜਾ ਫੀਡ ਸਪਲੀਮੈਂਟ ਖਰੀਦਣਾ, ਉਹ ਵੀ ਆਪਣੀ ਖੇਤੀ ਐਪ 'ਤੇ ਉਪਲਬਧ ਹੈ। ਸਾਡੇ ਨਾਲ ਇਸੇ ਤਰੀਕੇ ਦੇ ਨਾਲ ਹੀ ਜੁੜੇ ਰਹੋ। ਧੰਨਵਾਦ ਜੀ।